ਇਸ ਟਾਈਮ ਜਿਹੜੇ ਪਰਿਵਾਰ ਦੇ ਵਿੱਚ ਬੈਠੇ ਆ, ਇਹ ਹੈਗਾ ਜੀ ਕੁਲਦੀਪ ਸਿੰਘ ਦਾ ਪਰਿਵਾਰ। ਕੁਲਦੀਪ ਸਿੰਘ ਕਾਰਪੋਰੇਟ ਬੈਂਕ ਦੇ ਵਿੱਚ ਕੈਸ਼ੀਅਰ ਦੀ ਜੌਬ ਕਰਦੇ ਸੀਗੇ, ਪਰ ਕੀ ਹੁੰਦਾ ਹੈ ਕਿ ਸੂਬਾ ਸਰਹੰਦ ਜਦੋਂ ਆਪਦਾ ਅਤਿਆਚਾਰ ਕਰ ਰਿਹਾ ਸੀ ਪੰਜਾਬ ਦੇ ਵਿੱਚ, ਇਹਨੇ ਚੁਣ-ਚੁਣ ਕੇ ਮੁੰਡੇ ਜਿਹੜੇ ਉਹ ਚੁੱਕਣੇ ਸ਼ੁਰੂ ਕਰ ਦਿੱਤੇ ਤੇ ਇਸੇ ਦੇ ਤਹਿਤ ਕੁਲਦੀਪ ਸਿੰਘ ਨੂੰ ਚੁੱਕਿਆ ਜਾਂਦਾ ਹੈ। ਖਡੂਰ ਸਾਹਿਬ ਦੇ ਨਾਲ ਸੰਬੰਧਿਤ ਪਿੰਡ ਆਏ, ਜਿਹੜੇ ਪਿੰਡ ਦੇ ਵਿੱਚ ਬੈਠੇ ਹੋਏ ਆ, ਇਹ ਤਸਵੀਰ ਉਹਨਾਂ ਦੀ ਤੇ ਇਹ ਉਹਨਾਂ ਦਾ ਪਰਿਵਾਰ ਆ। ਬੱਤੀ ਸਾਲ ਲੜਾਈ ਲੜੀ ਆ, ਉਸ ਦੇ ਤਹਿਤ ਬੱਤੀ ਸਾਲਾਂ ਬਾਅਦ ਜਾ ਕੇ ਕਿਤੇ ਇਹਨਾਂ ਨੂੰ ਮਾੜਾ ਮੋਟਾ ਜਿਹੜਾ ਇਨਸਾਫ ਮਿਲਣ ਦੀ ਕੋਸ਼ਿਸ਼ ਹੋਈ ਤੇ ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਜਾਂਦਾ। ਬੱਤੀ ਸਾਲ ਬਹੁਤ ਲੰਮਾ ਪ੍ਰੋਸੈਸ ਹੁੰਦਾ। ਇਹ ਉਹਨਾਂ ਦੇ ਸਿੰਘਣੀ ਜੀ, ਇਹ ਉਹਨਾਂ ਦੇ ਦੋ ਪੁੱਤਰ। ਉਹ ਵੀਰ ਦੀ ਜਿਹੜਾ ਡੇਟ ਆਫ ਬਰਥ ਹੀ ਉਹਨਾਂ ਦੇ ਜਾਣ ਤੋਂ ਬਾਅਦ ਦਾ ਹੁੰਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਬੱਤੀ ਸਾਲ ਲੜਾਈ ਲੜੀ, ਕਿੰਨੇ ਸਾਲਾਂ ਦੇ ਸੀ ਤੁਸੀਂ ਤੁਸੀਂ ਉਦੋਂ?
ਜੀ, ਮੈਂ ਉਦੋਂ ਤਕਰੀਬਨ ਅੱਠ ਕੁ ਸਾਲ ਦਾ ਸੀਗਾ ਜੀ।
ਅੱਛਾ।
ਤੇ ਬਾਅਦ ਵਿੱਚ ਅਸੀਂ ਉੱਨੀ ਸੌ ਪਚਾਨਵੇਂ ਦੇ ਵਿੱਚ ਪਹਿਲਾਂ ਹਿਊਮਨ ਰਾਈਟ ਕਮਿਸ਼ਨ ਨੂੰ ਅਸੀਂ ਦਿੱਤੀ ਸੀ ਦਰਖਾਸਤ।
ਅੱਛਾ,
ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਅਸੀਂ ਤਕਰੀਬਨ ਪਿਛਲੇ ਸਾਲ ਹੀ ਉਹਨਾਂ ਨੂੰ ਸਜ਼ਾ ਹੋਈ ਸੀਗੀ। ਬੱਤੀ ਸਾਲ ਅਸੀਂ ਲਗਾਤਾਰ ਕੇਸ ਲੜਿਆ ਜੀ ਇਸ।
ਬੜਾ ਲੰਮਾ ਪ੍ਰੋਸੈਸ ਰਿਹਾ ਫਿਰ।
ਦੇਖੋ ਜੀ, ਪ੍ਰੋਸੈਸ ਤੇ ਹੁਣ ਸਰਕਾਰਾਂ ਦੇ ਕਾਨੂੰਨ ਹੀ ਇਹੋ ਜਿਹਾ ਵੀ ਅਸੀਂ ਕੁਝ ਕਰ ਦਈਏ ਤੇ ਸਾਨੂੰ ਉਸ ਵੇਲੇ ਫਾਹੇ ਲਾਉਣ ਤੱਕ ਜਾਂਦੇ ਆ, ਤੇ ਇਹਨਾਂ ਨੂੰ ਕੁਝ ਮਤਲਬ ਹੀ ਕੋਈ ਨਹੀਂ। ਬੱਤੀ ਸਾਲ ਸਾਨੂੰ ਸਾਬਤ ਕਰਦਾ ਹੀ ਹੋ ਗਿਆ ਕਿ ਇਹਨਾਂ ਨੇ ਸਾਡਾ ਬੰਦਾ ਚੁੱਕ ਕੇ ਲਾਪਤਾ ਕੀਤਾ।
ਹੂੰ ਕੀਤਾ ਕਿਵੇਂ ਸੀ ਇਹਨੇ? ਵੈਰ ਕੀ ਸੀਗਾ? ਇਹ ਤਾਂ ਮਤਲਬ ਉਦੋਂ ਖਾੜਕੂਆਂ ਨਾਲ ਦੌ- ਦੌਰ ਜੋੜਦੇ ਜਾਂ ਖਾੜਕੂ ਸੰਘਰਸ਼ ਦੇ ਵਿੱਚ ਸੀ। ਤੁਹਾਡੇ ਪਿਤਾ ਜੀ ਹੈ ਕਿੱਦਾਂ ਦੇ ਸੁਭਾਅ ਦੇ ਸੀ?
ਇਹਦੇ ਪਿੰਡ ਦੇ ਵਿੱਚ ਮਤਲਬ ਸਾਰਿਆਂ ਨਾਲ ਮਿਲਵਰਤਨ ਸੀਗੇ, ਬਹੁਤ ਸੋਹਣਾ ਸਾਰਿਆਂ ਨਾਲ ਹੈਗੇ ਸੀਗੇ।
ਹੂੰ
ਕੁਛ ਲੋਕਾਂ ਨੂੰ ਨਹੀਂ ਚੀਜ਼ਾਂ, ਕਈ ਚੀਜ਼ਾਂ ਇਹ ਪਸੰਦ ਆਉਂਦੀਆਂ ਕਿ ਬੰਦਾ ਅੱਗੇ ਕਿਉਂ ਵਧ ਰਿਹਾ।
ਹੂੰ
ਫਿਰ ਕੋਈ ਐਵੇਂ ਦਾ ਕੋਈ ਹੈ ਵੀ ਨਹੀਂ ਸੀਗਾ ਸਾਡਾ ਕਿ ਬਹੁਤ ਜ਼ਿਆਦਾ ਕਿਸੇ ਨਾਲ ਕੋਈ ਲਿੰਕ ਸੀਗਾ, ਬਟ ਉਦੋਂ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਕਿ ਹਰ ਇੱਕ ਨੂੰ ਬਿਨਾਂ ਗੱਲੋਂ ਹੀ, ਸਾਡੇ ਪਿੰਡ ਦੇ ਵਿੱਚ ਇੱਥੇ ਕੋਈ ਬਾਹਰ ਨਹੀਂ ਨਿਕਲਦਾ ਸੀਗਾ ਉਦੋਂ ਜੀ, ਕਿ ਨੌਜਵਾਨ ਜਿਹੜਾ ਦਿਖਦਾ ਸੀਗਾ ਉਹਨੂੰ ਤੇ ਸੂਬੇ ਸਰਹੰਦ ਵਰਗੇ ਚੁੱਕ ਚੁੱਕ ਕੇ ਲਈ ਜਾਂਦੇ ਸੀਗੇ, ਕਹਿੰਦੇ ਕਿ ਮੈਂ ਸਿੱਖ ਖਤਮ ਹੀ ਕਰ ਦੇਣੇ ਆ ਜੀ।
ਹੂੰ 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 ਅੱਛਾ, ਇਹ ਇਹਨਾਂ ਦੀ ਦਸਤਾਰ ਤੇ ਦਾੜਾ ਚੁੱਭਿਆ ਸੂਬੇ ਸਰਹੰਦ ਨੂੰ, ਇਸ ਦੇ ਤਹਿਤ ਹੀ ਚੱਕ ਲਿਆ ਫਿਰ?
ਹਾਂਜੀ ਹਾਂਜੀ ਬਿਲਕੁਲ ਜੀ। ਇਹ ਜਿਹੜੀ ਫੋਟੋ ਇਹ ਤੇ ਉਹਨਾਂ ਦੇ ਵਿਆਹ ਟਾਈਮ ਦੀ ਹੈ ਜੀ, ਔਰ ਜਦੋਂ ਚੁੱਕਿਆ ਸੀਗਾ ਉਦੋਂ ਬਿਲਕੁਲ ਦਾੜਾ ਪ੍ਰਕਾਸ਼ ਕਰਕੇ ਰੱਖਦੇ ਸੀਗੇ ਔਰ ਮਤਲਬ ਚਿੱਟਾ ਦਾੜਾ ਸੀਗਾ ਉਸ ਟਾਈਮ ਤੇ, ਮਤਲਬ ਹੋ ਗਿਆ ਸੀਗਾ ਇਹਨਾਂ ਦੇ ਕੋਲ ਛੋਟੀ ਉਮਰ ਚ ਸਾਡੇ ਪਰਿਵਾਰ ਦੇ।
ਅੱਛਾ, ਜਿਵੇਂ ਤੁਹਾਡੇ ਵੀ ਮਤਲਬ ਹਾਂ ਬਲੱਡ ਲਾਈਨ ਇਦਾਂ ਦੀ ਹੈ।
ਹਾਂਜੀ ਹਾਂਜੀ, ਬਲੱਡ ਲਾਈਨ ਇਦਾਂ ਦੀ, ਸਾਡੇ ਝੱਟ ਮਤਲਬ ਸਾਰਿਆਂ ਦੇ ਵਾਲ ਸਫੇਦ ਹੋ ਜਾਂਦੇ, ਚਿੱਟੇ ਹੋ ਜਾਂਦੇ ਜੀ, ਧੌਲੇ ਆ ਜਾਂਦੇ ਆ।
ਅੱਛਾ ਅੱਛਾ, ਜਦੋਂ ਚੁੱਕ ਕੇ ਲੈ ਕੇ ਗਿਆ ਕਿੰਨੀ ਤਰੀਕ ਸੀ ਉਦੋਂ?
ਉਦੋਂ ਸੀਗੀ ਜੀ ਦੋ ਜੂਨ ਉੱਨੀ ਸੌ ਬਾਨਵੇਂ।
ਦੋ ਜੂਨ ਉੱਨੀ ਸੌ ਬਾਨਵੇਂ।
ਜੀ।
ਟਾਈਮ ਅੱਠ ਵਜੇ, ਸਵੇਰੇ ਅੱਠ ਵਜੇ।
ਹਾਂਜੀ ਬੀਬੀ ਜੀ, ਸਵੇਰੇ ਅੱਠ ਵਜੇ। ਕਿਹੜੀ ਥਾਂ ਤੋਂ ਚੁੱਕਿਆ ਨਾ?
ਹਾਂਜੀ, ਲਾਰੈਂਸ ਲਾਰੈਂਸ ਰੋਡ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਚੁੱਕ ਲਿਆ ਅੱਠ ਵਜੇ।
ਹਾਂਜੀ, ਜੋਗਿੰਦਰ ਸਿੰਘ ਸਰਾਂ ਦੇ ਘਰੋਂ।
ਓਏ, ਉਹ ਅ, ਭਾਈ ਸਾਹਿਬ ਦੇ ਦੋਸਤ ਸੀਗੇ?
ਇਹਨਾਂ ਹਾਂਜੀ, ਉਧਰ ਉਧਰ ਤਿਆਰ ਹੋਣ ਡਏ ਸੀ ਜਾਣ ਵਾਸਤੇ ਬੈਂਕ 'ਚ।
ਅੱਛਾ ਅੱਛਾ, ਚੱਕਿਆ ਕਿੰਨੇ?
ਹਾਂਜੀ, ਗੁਰਦੇਵ ਸਿੰਘ ਇੰਸਪੈਕਟਰ ਸੀ।
ਅੱਛਾ, ਤੇ ਫਿਰ ਕਹਾਣੀ ਕੀ ਬਣਾਈ ਇਹਨਾਂ ਨੇ?
ਹਾਂਜੀ, ਫਿਰ ਇੱਕ ਮਹੀਨਾ ਉੱਥੇ ਜਾਂਦੇ ਰਹੇ ਸਾਰੇ ਮਗਰ ਛਡਾਉਣ ਵਾਸਤੇ।
ਹੂੰ, ਇੱਕ ਮਹੀਨਾ ਮਿਲਾਉਂਦੇ ਰਹੇ।
ਹਾਂਜੀ, ਜਾਂਦੇ ਰਹੇ ਸਾਰੇ ਪਿੰਡ ਦੇ ਘਰਾਂ ਦੇ, ਸਾਡੇ ਆਪਣੇ ਪਿੰਡ ਦੇ, ਮਤਲਬ ਹੋਰ ਰਿਸ਼ਤੇਦਾਰ ਜਾਂਦੇ ਰਹੇ।
ਹੂੰ ਹੂੰ ਇੱਕ ਮਹੀਨਾ ਮਿਲਦੇ ਰਹੇ ਹੋ?
ਹਾਂਜੀ।
ਸਹੀ ਸਹੀ ਸੀ ਜਦੋਂ ਤੁਹਾਡੇ ਪਰਿਵਾਰ ਦੇ ਮੈਂਬਰ ਜਾਂ ਤੁਸੀਂ ਮਿਲਣ ਜਾਂਦੇ ਸੀ ਉਦੋਂ ਸਹੀ ਸੀਗੀ?
ਹਾਂਜੀ, ਮੈਂ ਨਹੀਂ ਗਈ, ਬਾਕੀ ਪਰਿਵਾਰ ਦੇ ਗਏ।
ਤੁਸੀਂ ਨਹੀਂ ਗਏ। ਤੁਹਾਨੂੰ ਜੇ ਤੁਹਾਡੇ ਭਾਈ ਜਾਂ ਤੁਹਾਡੇ ਅਹ, ਪਰਿਵਾਰ ਦੇ ਹੋਰ ਮੈਂਬਰ ਜਾਂਦੇ ਸੀ, ਕੀ ਸੁਨੇਹਾ ਹੁੰਦਾ ਸੀ ਅੰਦਰੋਂ ਵੀ ਠੀਕ ਠਾਕ ਆ ਜਾਂ ਕਿਹੜੇ ਕੇਸ 'ਚ ਚੱਕਿਆ, ਜਾਂ ਉਹ ਕੀ ਦੱਸਦੇ ਸੀ ਕੁਲਦੀਪ ਸਿੰਘ ਅੰਦਰੋਂ?
ਨਿੱਕੇ ਇਹ ਆਂਦੇ ਸੀ ਛੱਡ ਦਾਂਗੇ, ਦੋ ਦਿਨਾਂ ਚੌਂ ਦਿਨਾਂ ਛੱਡ ਦਾਂਗੇ ਉਹ ਆਂਦੇ।
ਦੋ ਚੌਂ ਦਿਨਾਂ 'ਚ?
ਹਾਂਜੀ।
ਪਰ ਦੋ ਚੌਂ ਦਿਨ ਤਾਂ ਅੱਜ ਤੱਕ ਰਲੇ ਹੀ ਨਹੀਂ ਨਾਲ।
ਹਾਂਜੀ।
ਤੇਤੀ ਸਾਲ ਹੋ ਗਏ ਜੀ।
ਹਾਂਜੀ।
ਮਾਤਾ ਦੇ ਨਮ ਨੇ ਅੱਖਾਂ, ਉਹ ਗੱਲ ਨਹੀਂ ਉਸ ਤਰੀਕੇ ਨਾਲ ਹੋ ਪਾ ਰਹੀ ਵੀ ਬੱਤੀ ਅਹ ਜਦੋਂ ਅਹ ਬੱਤੀ ਸਾਲ ਤੇਤੀ ਹੋ ਗਏ ਹਨਾ ਲੜਾਈ ਲੜਦਿਆਂ ਤੁਹਾਨੂੰ, ਪਰ ਹੁਣ ਜਿਹੜੀ ਮੇਨ ਗੱਲ ਸੀ ਕਿ ਇੱਕ ਮਹੀਨਾ ਇਹਨਾਂ ਨੇ ਜਿਹੜਾ ਹਵਾਲਾਤ 'ਚ ਜਾਂ ਜਿੱਥੇ ਵੀ ਰੱਖਿਆ, ਤੁਹਾਡੇ ਪਰਿਵਾਰ ਦੇ ਮੈਂਬਰ, ਤੁਹਾਡੇ ਦਾਦਾ ਜੀ, ਤੁਹਾਡੇ ਚਾਚਾ ਜੀ, ਤਾਇਆ ਜੀ ਜਾਂ ਹੋਰ ਰਿਸ਼ਤੇਦਾਰ, ਪਿੰਡ ਦੀਆਂ ਪੰਚਾਇਤਾਂ ਜਾ ਕੇ ਮਿਲਦੀਆਂ ਰਹੀਆਂ।
ਹਾਂਜੀ, ਇੱਕ ਮਹੀਨਾ ਪੰਜ ਸੱਤ ਦਿਨ ਰੱਖਿਆ ਸੀ।
ਮਿਲਣ ਦੇ ਬਾਵਜੂਦ ਵੀ ਇੱਕ ਮਹੀਨੇ ਬਾਅਦ ਇਹਨਾਂ ਨੇ ਭਗੌੜਾ ਕਿਵੇਂ ਸ਼ੋਅ ਕਰਤਾ?
ਨਹੀਂ, ਇਹਨਾਂ ਨੇ ਇਦਾਂ ਕਿ ਜਦੋਂ ਇੱਕ ਮਹੀਨਾ ਪੰਜ ਦਿਨ ਉਹਨਾਂ ਨੇ ਉੱਥੇ ਰੱਖਿਆ, ਕੁਝ ਦਿਨ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਨੂੰ ਮਿਲਣ ਦਿੰਦੇ ਰਹੇ ਆ, ਜਿਹੜੇ ਮੋਤਵਰ ਜਾਂਦੇ ਰਹੇ, ਉਦੋਂ ਕਹਿੰਦੇ ਰਹੇ ਕਿ ਅਸੀਂ ਛੱਡ ਦਿਆਂਗੇ, ਕੋਈ ਗੱਲ ਨਹੀਂ, ਕੱਲ ਛੱਡ ਦਿਆਂਗੇ, ਪਰਸੋਂ ਛੱਡ ਦਿਆਂਗੇ, ਇਹਨਾਂ ਦੇ ਦੱਸਣ ਮੁਤਾਬਕ। ਬਾਅਦ ਵਿੱਚ ਤਾਂ ਟੌਰਚਰ ਹੀ ਇੰਨਾ ਕੁ ਜ਼ਿਆਦਾ ਕਰ ਦਿੱਤਾ ਕਿ ਬੰਦਾ ਦੱਸੋ, ਆਹ ਸਾਰੇ ਚੱਡੇ ਵਗੈਰਾ ਪਾੜ ਤੇ, ਇੱਥੋਂ ਤੱਕ ਕਿ ਇੰਨੀ ਮੰਦੀ ਹਾਲਾਤ ਜਿਹੜੇ ਕਰ ਦਿੱਤੇ ਸੀਗੇ, ਕਹਿੰਦੇ ਵੀ ਜਿਹੜੀ ਹਵਾਲਾਤ ਦੇ ਵਿੱਚ ਸੀਗੇ ਉਹ ਉੱਥੇ ਤੇ ਉਹਨਾਂ ਨੂੰ ਆਣ ਕੇ ਥੱਲੋਂ ਪੈਰਾਂ ਨੂੰ ਚੂਹੇ ਕੱਟ ਜਾਂਦੇ ਸੀਗੇ ਤੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਕਿ ਮੇਰੇ ਲੱਤਾਂ ਨੂੰ ਕੋਈ ਕੱਟ ਰਿਹਾ ਜਾਂ ਕੋਈ ਕੁਛ ਕਰ ਰਿਹਾ ਵਾ। ਇੰਨੀ ਮੰਦੀ ਹਾਲਤ ਕਰਤੀ। ਤੁਸੀਂ ਆਪ ਦੱਸੋ ਵੀ ਇੰਨੀ ਮੰਦੀ ਹਾਲਤ, ਜਿਹੜਾ ਬੰਦਾ ਖੁਦ ਆਪ ਪਿਸ਼ਾਬ ਵਗੈਰਾ ਨਹੀਂ ਕਰ ਸਕਦਾ ਉੱਠ ਕੇ, ਜਾਂ ਉਹਨੂੰ ਚੁੱਕ ਕੇ ਖੜਦੇ ਸੀਗੇ ਉਹਨਾਂ ਨੂੰ ਹਨਾ ਬਾਥਰੂਮ ਲੈਟਰਨ ਕਰਾਉਣ ਨੂੰ, ਉਹ ਭਗੌੜਾ ਕਿਵੇਂ ਹੋ ਸਕਦਾ?
ਅੱਛਾ, ਕਹਾਣੀ ਇਹਨਾਂ ਨੇ ਭਗੌੜੇ ਦੀ ਬਣਾਤੀ ਤੇ ਕੁੱਟ ਜ਼ਿਆਦਾ ਬੈਠੇ।
ਕਹਾਣੀ ਨੇ ਭਗੌੜੇ ਕੁੱਟ ਜ਼ਿਆਦਾ ਬੈਠਾ ਜੀ, ਬਸ ਤਸ਼ੱਦਦ ਜ਼ਿਆਦਾ ਕਰ ਦਿੱਤਾ। ਉਹ ਸੂਬਾ ਹੁਣੀ ਇਹ ਸੀਗੇ ਜੀ ਸਾਰੇ, ਇੱਕ ਝਰਮਲ ਸਿੰਘ ਸੀਗਾ ਜੀ ਜਿਹੜਾ, ਜਿਹਨੂੰ ਪੰਜ ਸਾਲ ਦੀ ਸਜ਼ਾ ਹੋਈ ਹੈ, ਸਜ਼ਾ ਹੋਈ ਹੈ, ਉਦੋਂ ਸ਼ਾਇਦ ਸ਼ਾਇਦ ਕਾਂਸਟੇਬਲ ਸੀਗਾ, ਉਹਨੇ ਤਸ਼ੱਦਦ ਜ਼ਿਆਦਾ ਕੀਤਾ ਜੀ।
ਸੂਬੇ ਨੇ ਕੀਤਾ? ਹੂੰ
ਬਹੁਤ ਜ਼ਿਆਦਾ ਤਸ਼ੱਦਦ ਕਰਨ ਦੇ ਕਰਕੇ ਉਹਨਾਂ ਨੇ ਕਿਉਂਕਿ ਸਾਰਾ ਕੁਝ ਦੱਸਣ ਵਾਲੇ ਦੱਸਦੇ ਉਦੋਂ ਜਿਹੜੇ ਗਵਾਹ ਸੀਗੇ ਕਿ ਆਹ ਚੀਜ਼ਾਂ ਜ਼ਿਆਦੀਆਂ ਪਾੜ ਦਿੱਤੀਆਂ ਸੀ, ਮੁੜ ਕੇ ਉਹਨਾਂ ਕੋਲ ਕੰਟਰੋਲ ਹੀ ਨਹੀਂ ਹੋਇਆ।
ਜਿਹੜੇ ਗਵਾਹ ਬਣੇ, ਉਹ ਜਿਹੜੇ ਉੱਥੇ ਜਾ ਕੇ ਦੇਖਦੇ ਰਹੇ, ਉਹ ਬੰਦੇ ਗਵਾਹ ਬਣੇ ਜਾਂ ਜਿਨ੍ਹਾਂ ਦੇ ਸਾਹਮਣੇ ਚਾਲੀ ਗਵਾਹ ਸੀਗੇ?
ਹਾਂਜੀ, ਸਾਡੇ ਚਾਲੀ ਗਵਾਹ ਜੀ, ਚਾਲੀ ਗਵਾਹ ਸੀ ਸਾਡੇ।
ਅੱਛਾ, ਬੱਤੀ ਸਾਲ ਕੇਸ ਲੜਿਆ, ਚਾਲੀ ਗਵਾਹ ਲੜ ਕੇ ਕੇਸ ਲੜਿਆ।
ਜੀ ਜੀ, ਹਾਂਜੀ।
ਬਹੁਤ ਵੱਡੀ ਗੱਲ ਆ। ਫਿਰ ਇਹ ਇਨਸਾਫ, ਫਿਰ ਸਿੱਖਾਂ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਇਨਸਾਫ ਹੈ ਕਿੱਥੇ ਫਿਰ?
ਗੱਲ ਤੇ ਉਹੀ ਹੈ ਨਾ ਜੀ, ਇਨਸਾਫ ਦੀ ਨਹੀਂ ਸਮਝ ਲੱਗਦੀ। ਹੁਣ ਮੈਨੂੰ ਇੱਕ ਚੀਜ਼ ਦਾ ਦੱਸੋ ਜੀ, ਜੇ ਸਿੰਘ ਕਿਸੇ ਦਾ ਮੰਨ ਲਓ ਮਾਰ ਦਿੰਦੇ ਸੀਗੇ ਕਿਸੇ ਨੂੰ ਹਨਾ, ਹੁਣ ਆਹ ਸਾਡੇ ਇੱਥੇ ਲਾ ਲਓ ਆਹ ਦੋ ਤਿੰਨ ਲੀਡਰ ਆ, ਉਹਨਾਂ ਦੇ ਮੁੰਡੇ ਨੂੰ ਤਾਂ ਉਦੋਂ ਡੀਐਸਪੀ ਭਰਤੀ ਕਰਤਾ, ਤੇ ਜਿਹੜੇ ਸਾਡੇ ਵਰਗੇ ਜਿਨ੍ਹਾਂ ਨੂੰ ਨਿਰਦੋਸ਼ ਚੁੱਕ ਚੁੱਕ ਕੇ ਜਿਨ੍ਹਾਂ ਦੇ ਮਾਰਤੇ, ਸਾਨੂੰ ਕੀ ਦਿੱਤਾ ਉਦੋਂ ਦਾ?
ਹੂੰ
ਸਾਨੂੰ ਕਿਸੇ ਨੂੰ ਕੋਈ ਦਿੱਤਾ? ਸਾਨੂੰ ਤੇ ਕਿਸੇ ਨੇ ਪਾਣੀ ਪਿਆਉਣ ਤੇ ਨਹੀਂ ਕਿਸੇ ਨੇ ਰੱਖਿਆ। ਉਹਨਾਂ ਦੇ ਉਸ ਵੇਲੇ ਡੀਐਸਪੀ ਲਾ ਤੇ ਅੱਜ ਉਹ ਆਈਜੀ ਡੀਆਈਜੀ ਬਣੇ ਪਏ ਆ। ਪਰਮਰਾਜ ਵਰਗੇ ਲਾ ਲਓ ਤੁਸੀਂ, ਨਾਂ ਹੀ ਲੈ ਦੇਣਾ ਜੀ ਮੈਂ।
ਹੂੰ
ਜੇ ਉਹਨਾਂ ਦਾ ਮਾਰਿਆ ਸੀਗਾ ਤੇ ਉਹਨਾਂ ਨੂੰ ਤਾਂ ਉਸ ਵੇਲੇ ਡੀਐਸਪੀ ਐਸਐਸਪੀ ਭਰਤੀ ਕਰ ਲਿਆ, ਤੇ ਸਾਡਿਆਂ ਨੂੰ ਕੀ ਕੀ ਦਿੱਤਾ ਜੀ ਇਹਨਾਂ ਨੇ? ਸਰਕਾਰਾਂ ਦੇ ਨਿਆਂ ਦੀ ਗੱਲ ਕਰਦੇ ਹੋ ਨਾ ਤੁਸੀਂ, ਨਿਆਂ ਕੀ ਦਿੰਦੇ ਆ? ਕੋਈ ਨਿਆਂ ਨਹੀਂ ਹੈਗਾ ਜੀ ਇੱਥੇ।
ਹੂੰ
ਇਹਦਾ ਜਿਹਦਾ ਛਿੱਤਰ ਤਕੜਾ ਉਸੇ ਦਾ ਹੀ ਹੈ ਜੀ ਨਿਆਂ,
ਹੂੰ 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 ਹੂੰ, ਹੂੰ।
ਜਾਂ ਫਿਰ ਕੁਦਰਤ ਦਾ ਨਿਆਂ ਹੈ ਜੀ, ਜਿੱਦਾਂ ਹੁਣ ਕੁਦਰਤ ਨੇ ਕੀਤਾ, ਸਾਨੂੰ ਲਾਸ਼ਾਂ ਹੀ ਨਹੀਂ ਦਿੱਤੀਆਂ ਤੇ ਇਹਦੀ ਵੀ ਲਾਸ਼ ਨਹੀਂ ਹੁਣ ਲੈਣ ਦੇ, ਦੇ ਘਰ ਦੇ ਨਹੀਂ ਲੈਣ ਦੇ।
ਅਸੀਂ ਮੰਗਦੇ ਸੀ ਕਿਤੇ ਇਹਦੇ ਲਈ ਇਹਦੇ ਧ- ਧੱਕੇ ਮਾਰਨ ਡਏ ਆ। ਕੁਦਰਤ ਦਾ ਜਾਂ ਨਿਆਂ ਵਾ ਤਾਂ ਜਾਂ ਫਿਰ ਜਿਹਦਾ ਫਿਰ ਛਿੱਤਰ ਤਕੜਾ ਉਹਦਾ ਨਿਆਂ ਜੀ।
ਹੂੰ ਤੇ ਲਾਸ਼ ਇਹਨਾਂ ਨੇ ਦਿੱਤੀ ਨਹੀਂ?
ਨਹੀਂ।
ਇਸ ਕਰਕੇ ਨਹੀਂ ਦਿੱਤੀ ਕਿ ਉਹ ਮੈਡੀਕਲ ਰਿਪੋਰਟਾਂ ਜਾਂ ਉਹਦੇ ਵਿੱਚ ਫਸ ਨਾ ਜਾਈਏ।
ਬਿਲਕੁਲ ਜੀ, ਇਹਨਾਂ ਉਹ ਤਾਂ ਬਣਾਈ ਇਹੋ ਕੋ ਦਿੰਦੇ ਸੀ ਜੀ, ਸਾਡੇ ਕੋਲ ਭਗੌੜਾ ਹੋ ਗਿਆ ਜੀ। ਪਹਿਲਾਂ ਤੇ ਮੰਨਦੇ ਨਹੀਂ ਸੀ, ਅਸੀਂ ਬੱਤੀ ਸਾਲ ਕੇਸ ਲੜਿਆ, ਪਹਿਲਾਂ ਤੇ ਇਹ ਨਹੀਂ ਮੰਨਦੇ ਕਿ ਸਾਡੇ ਕੋਲ ਅਸੀਂ ਫੜਿਆ ਵਾ।
ਹੂੰ
ਠੀਕ ਹੈ ਜੀ। ਫਿਰ ਉਹ ਜਿਹੜੇ ਗਵਾਹਾਂ ਨੇ ਦੱਸਿਆ ਵੀ ਅਸੀਂ ਜੋ ਮੌਕੇ ਤੇ ਵੇਖਿਆ, ਮੁੜ ਕੇ ਚਲੋ ਇਹ ਮੰਨਿਆ ਮੰਨਿਆ ਕਿ ਅਸੀਂ ਫੜਿਆ, ਪਰ ਕਹਿੰਦਾ ਸੀ ਸਾਡੇ ਕੋਲ ਭਗੌੜਾ ਹੋ ਗਿਆ।
ਅੱਛਾ, ਇਹ ਮੰਨ ਗਏ ਸੀ ਅਸੀਂ ਫੜਿਆ?
ਪਹਿਲਾਂ ਮੰਨਦੇ ਨਹੀਂ ਸੀਗੇ।
ਅੱਛਾ, ਫਿਰ ਮੰਨ ਗਏ।
ਫਿਰ ਮੰਨ ਗਏ ਜੀ ਕਿ ਅਸੀਂ ਫੜਿਆ ਸੀ ਪਰ ਸਾਡੇ ਕੋਲ ਭਗੌੜਾ ਹੋ ਗਿਆ।
ਹੂੰ।
ਇਹਨਾਂ ਕੋਲ ਇੱਕੋ ਚੀਜ਼ ਰੱਖੀ ਸੀ ਕਿ ਸਾਡੇ ਕੋਲ ਭਗੌੜਾ ਹੋ ਗਿਆ।
ਵੀ ਹਰ ਹਰ ਜਦੋਂ ਥਾਣੇਦਾਰ ਬਦਲੀ ਹੁੰਦੀ ਸੀ ਉਦੋਂ ਹੀ ਆ ਜਾਂਦੇ ਸੀ ਨਵਾਂ ਥਾਣੇਦਾਰ, ਕਿੱਥੇ ਕੁਲਦੀਪ ਸਿੰਘ।
ਅੱਛਾ, ਇਹ ਇਹ ਬਾਨਵੇਂ ਅਹ ਬਾਨਵੇਂ ਤੋਂ ਬਾਅਦ ਲੰਮਾ ਸਮਾਂ ਆਉਂਦੇ ਰਹੇ?
ਲੰਬਾ ਸਮਾਂ ਆਉਂਦੇ ਰਹੇ, ਦਸ ਪੰਦਰਾਂ ਵੀਹ ਸਾਲ ਆਉਂਦੇ ਰਹੇ।
ਅੱਛਾ।
ਹਾਂਜੀ।
ਮਤਲਬ ਸਾਰਾ ਕੁਝ ਉਹਨਾਂ ਨੇ ਹੱਥੀਂ ਕੰਮ ਕਰਕੇ ਫਿਰ ਵੀ ਤੁਹਾਨੂੰ ਬੇਵਕੂਫ ਬਣਾਉਣ ਲਈ ਜਾਂ ਤੰਗ ਪਰੇਸ਼ਾਨ ਕਰਨ ਲਈ ਇਸ ਘਰ ਦੇ ਵਿੱਚ ਤਲਾਸ਼ੀਆਂ ਲਈਆਂ ਜਾਂਦੀਆਂ ਸੀ।
ਹਾਂ। ਜਦੋਂ ਥਾਣੇਦਾਰ ਆਉਂਦਾ ਸੀ ਨਵਾਂ, ਉਦੋਂ ਹੀ ਆਉਂਦਾ ਸੀ। ਤਲਾਸ਼ੀ ਤੇ ਨਹੀਂ ਇੰਨੀ ਖਾਸ ਲੈਂਦੇ, ਪਰ ਆ ਕੇ ਪੁੱਛਦੇ ਸੀ ਕਿੱਥੇ ਆ।
ਅੱਛਾ।
ਹਾਂਜੀ।
ਤੁਹਾਨੂੰ ਥਾਣਾ ਕਿਹੜਾ ਪੈਂਦਾ ਸੀ?
ਵੈਰੋਵਾਲ।
ਵੈਰੋਵਾਲ।
ਹਾਂਜੀ।
ਮਤਲਬ ਇਹ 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 ਵੀ ਇੱਕ ਬੜੀ ਇਹਨਾਂ ਦੀ ਨੀਤੀ ਸੀਗੀ, ਜਿਹੜਾ ਥਾਣੇਦਾਰ ਆਉਂਦਾ ਸੀਗਾ ਉਹ ਕਾਗਜ਼ਾਂ ਦੇ ਵਿੱਚ ਉਹਨੂੰ ਭਗੌੜਾ ਹੀ ਸ਼ੋਅ ਕਰੀ ਜਾਂਦੇ ਸੀ।
ਮੈਂ ਭਗੌੜਾ ਸ਼ੋਅ ਕਰੀ ਜਾਂਦੇ ਸੀਗੇ ਜੀ ਕਿ ਸਾਡੇ ਕੋਲ ਭਗੌੜਾ ਹੋ ਗਿਆ।
ਫਿਰ ਇੱਕ ਇਹ ਵੀ ਚੀਜ਼ ਹੁੰਦੀ ਹੈ, ਜਦੋਂ ਅਫਸਰ ਫਸਦੇ ਉਦੋਂ ਬਾਅਦ ਚ ਲਾਲਚ ਦੇਣਾ ਸ਼ੁਰੂ ਕਰ ਦਿੰਦੇ ਆ ਤੇ ਪਹਿਲਾਂ ਮੋਢਿਆਂ ਤੋਂ ਥੁੱਕਦੇ ਰਹਿੰਦੇ ਆ। ਕੀ ਫਿਰ ਇਹਨਾਂ ਲਾਲਚ ਦਿੱਤਾ?
ਨਹੀਂ, ਪਹਿਲਾਂ ਤੇ ਧਮਕੀਆਂ ਪਾਉਣੀਆਂ।
ਧਮਕੀਆਂ ਦਿੰਦੇ ਰਹੇ?
ਧਮਕੀਆਂ ਜੀ ਸਾਨੂੰ ਅ, ਖੁਦ ਮੈਂ ਇੱਕ, ਇੱਥੇ ਬੜੀ ਵਾਰ ਪੁਲਿਸ ਵੀ ਆਉਂਦੀ, ਸਾਨੂੰ ਚੁੱਕਣ ਪੈਣਾ।
ਹੂੰ।
ਠੀਕ ਹੈ ਜੀ, ਅਸੀਂ ਘਰੋਂ ਬੇਘਰ ਹੋਏ ਰਹੇ ਕਈ ਚਿਰ।
ਹੂੰ।
ਤੇ ਪਹਿਲਾਂ ਤਾਂ ਧਮਕੀਆਂ ਸੀ, ਬਾਅਦ ਚ ਵੇਖਿਆ ਵੀ ਇਹ ਧਮਕੀਆਂ ਤੋਂ ਨਹੀਂ ਡਰਨ ਵਾਲੇ। ਫਿਰ ਇਹਨਾਂ ਨੇ ਲਾਲਚ ਦੇਣਾ ਸ਼ੁਰੂ ਕਰਤਾ ਕਿ ਤੁਹਾਨੂੰ ਇੰਨੇ ਪੈਸੇ ਦੇ ਦਿਆਂਗੇ ਜੀ, ਤੁਹਾਨੂੰ ਨੌਕਰੀ ਦੇ ਦਿਆਂਗੇ, ਆਹ ਕਰ ਦਿਆਂਗੇ, ਆਹ ਕਰ, ਕੁਛ ਨਹੀਂ, ਬਸ ਝੂਠੇ ਵੇ ਤੇ ਲਾਲਚ ਬੜੇ ਦਿੰਦੇ ਰਹੇ। ਅਸੀਂ ਆਖਿਆ ਵੀ ਸਾਨੂੰ ਲਾਲਚ ਨਹੀਂ ਚਾਹੀਦਾ, ਅਸੀਂ ਐਵੇਂ ਥੋੜੇ ਪੈਸੇ ਲੈ ਕੇ ਮੂੰਹ ਕਾਲਾ ਕਰਾਉਣਾ ਇਸ ਚੀਜ਼ ਦਾ।
ਹੂੰ।
ਅਸੀਂ ਲਾਲਚ ਕਿਉਂ ਲਈ ਕਰੀਏ?
ਹੂੰ।
ਲਾਲਚ ਅਸੀਂ ਮੰਨ ਲਓ ਅਸੀਂ ਲੈ ਲੈਣੇ, ਫਿਰ ਤਾਂ ਅਸੀਂ ਸਾਬਤ ਹੋ ਜਾਂਦੇ ਵੀ ਅਸੀਂ ਗਲਤ ਆ।
ਹੂੰ।
ਠੀਕ ਹੈ ਨਾ?
ਤੇ ਕਸੂਰ ਕੋਈ ਨਹੀਂ ਦੱਸਿਆਗਾ ਕੁਲਦੀਪ ਸਿੰਘ ਦਾ?
ਕਸੂਰ ਕਸੂਰ ਅਜੇ ਤੱਕ ਨਹੀਂ, ਕੋਈ ਕਸੂਰ ਨਹੀਂ ਦੱਸਿਆ ਜੀ। ਅਸੀਂ ਤੇ ਇਹੋ ਅਦਾਲਤ ਗੜੀ ਫਿਰ ਕਰਦੇ ਹਾਂ ਅਰਜ਼ ਵੀ ਸਾਨੂੰ ਕਸੂਰ ਤੇ ਦੱਸੋ, ਸਾਡੇ ਬੰਦੇ ਦਾ ਕਸੂਰ ਕੀ ਸੀਗਾ ਜਾਂ ਉਹਨੂੰ ਕੀਤਾ ਕੀ ਹੈ, ਤੇ ਅਜੇ ਤੱਕ ਨਹੀਂ ਕਿਸੇ ਨੂੰ ਕੋਈ ਪਤਾ।
ਹੂੰ। ਉਹਦੇ ਵਿੱਚ ਜਦੋਂ ਇਹ ਫੜੇ ਗਏ, ਇਹ ਮੰਨੇ ਨਹੀਂ ਫਿਰ ਵੀ ਅਸੀਂ ਕੀ ਕੀਤਾ, ਜਾਂ ਪੁਲਿਸ ਨੇ ਰਿਮਾਂਡ ਲਿਆ ਜਾਂ ਦੋਸ਼ੀ ਤਾਂ ਕਰਾਰ ਹੋ ਗਏ ਸੀ?
ਜੀ। ਨਹੀਂ ਜੀ, ਅਜੇ ਕੁਛ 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 ਨਹੀਂ ਦੱਸਿਆ ਜੀ ਇਹਨਾਂ ਨੇ।
ਅੱਛਾ।
ਹੂੰ।
ਕੁਛ ਨਹੀਂ ਦੱਸਿਆ।
ਸਾਨੂੰ ਅਜੇ ਤੱਕ ਕੁਛ ਨਹੀਂ ਦੱਸਿਆ ਵੀ ਕੀ ਕੀਤਾ, ਕਿੱਥੇ ਪਾਇਆ, ਕਿਤੇ ਕੋਈ ਉਹਨੂੰ ਕਿਸੇ ਦਰਿਆਏ ਪਾਇਆ, ਕਿਤੇ ਸੰਸਕਾਰ ਕੀਤਾ ਜਾਂ ਕੁਛ ਹੀ ਦੱਸ ਦੇਣ ਸਾਨੂੰ ਕੀ ਕੀਤਾ।
ਹੂੰ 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 ਹੂੰ। ਮਤਲਬ ਕਿ ਤੁਹਾਡੇ ਕੋਲ ਤਾਂ ਫਿਰ ਸਹੀ ਤਰੀਕ ਵੀ ਨੋਟ ਸਹੀ ਤਰੀਕੇ ਨਾਲ ਨਹੀਂ ਕਰ ਸਕਦੇ।
ਕੁਛ ਨਹੀਂ ਜੀ, ਨਹੀਂ, ਕੁਛ ਨਹੀਂ ਹੈ ਸਾਡੇ ਕੋਲ, ਕੋਈ ਅ, ਇੱਕ ਪ੍ਰੋਪਰ ਡੇਟ ਕੋਈ ਨਹੀਂ ਗੀ।
ਹੂੰ।
ਸਾਨੂੰ ਤੇ ਡੈਥ ਸਰਟੀਫਿਕੇਟ ਤੱਕ ਨਹੀਂ, ਕੁਛ ਨਹੀਂ ਹੈਗਾ ਸਾਡੇ ਕੋਲ, ਕੀ ਹੈ ਇਹਨੂੰ ਕਰੀਏ।
ਅੱਛਾ, ਡੈਥ ਸਰਟੀਫਿਕੇਟ ਹਜੇ ਤੱਕ ਨਹੀਂ?
ਹਾਂਜੀ। ਨਹੀਂ, ਸਿਰਫ ਸਿਰਫ ਇੱਕ ਕੋਰਟ ਦੀ ਜੱਜਮੈਂਟ ਹੈ ਜਿਹਦੇ ਵਿੱਚ ਉਹ ਸੱਤ ਸਾਲ ਬੰਦਾ ਜਿਹੜਾ ਕੋਈ ਕਿਸੇ ਨੂੰ ਅਮ, ਨਹੀਂ ਮਿਲਦਾ ਤੇ ਉਹਨੂੰ ਅਮ, ਮ੍ਰਿਤਕ ਕਰਾਰ।
ਕਿ ਕੇਸ ਅੱਛਾ, ਮੌਤ ਦਾ ਸਰਟੀਫਿਕੇਟ ਲੈਣ ਲਈ ਵੀ ਸੱਤ ਸੱਤ ਸਾਲ ਜਿਹੜਾ ਉਹ ਪ੍ਰੋਸੈਸ ਦੇ ਬਾਵਜੂਦ ਉਹ ਤਿਆਰ ਹੁੰਦਾ ਹੈ, ਜਾਂ ਤੁਹਾਡੀ ਜ਼ਮੀਨ ਜਾਇਦਾਦ, ਨੌਕਰੀ ਜਾਂ ਜੋ ਕੁਝ ਵੀ ਤੁਸੀਂ ਕਰਨਾ ਸੀਗਾ, ਤੇ ਉਹ ਵੀ ਬੜੀ ਲੜਾਈ ਲੜਨੀ ਪਈ।
ਹਾਂਜੀ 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 ਉਹ ਵੀ ਸੱਤ ਸਾਲ ਜਿਹੜਾ ਵਾ ਉਹਦੇ ਬਾਅਦ ਵਿੱਚ ਇਹਨਾਂ- ਅਸੀਂ ਵੱਖਰਾ ਇੱਕ ਕੇਸ ਲੜਿਆ, ਉਹਦੇ ਆਧਾਰ ਤੇ ਸਾਨੂੰ ਇੱਕ ਜੱਜਮੈਂਟ ਦਿੱਤੀ ਗਈ ਕਿ ਸੱਤ ਸਾਲ ਇਹ ਬੰਦਾ ਨਹੀਂ ਦਿਖਿਆ ਤੇ ਇਹਨੂੰ ਚਲੋ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਹੈ।
ਹੂੰ
ਬਟ ਸਾਨੂੰ ਕੋਈ ਅਜੇ ਤੱਕ ਉਹਦਾ ਪ੍ਰੋਪਰ ਕੁਝ ਨਹੀਂ ਹੈਗਾ, ਉਹ ਡਾਕੂਮੈਂਟ ਕੋਈ ਨਹੀਂ ਸਾਡੇ ਕੋਲ।
ਪਰਿਵਾਰ ਦੇ ਸੰਸਕਾਰ ਖੋਹ ਕੇ ਲੈ ਗਏ, ਮਤਲਬ ਜਿਹੜੇ ਆਪਾਂ ਧੀਆਂ ਪੁੱਤਾਂ ਨੂੰ ਤੁਹਾਨੂੰ ਤੁਹਾਡੇ ਵਿਆਹਾਂ ਸ਼ਾਦੀਆਂ ਤੇ ਤੁਹਾਡੇ ਨਾਲ ਖੜਨਾ ਸੀਗਾ, ਤੁਹਾਡਾ ਆਸਰਾ ਬਣਨਾ ਸੀ, ਉਹ ਵੀਰ ਦਾ ਤਾਂ ਜਨਮ ਜਦੋਂ ਮੈਂ ਸੁਣਿਆ ਵੀ ਤਿੰਨ ਤਿੰਨ ਮਹੀਨੇ ਬਾਅਦ ਚ ਹੁੰਦਾ,
ਹਾਂਜੀ, ਇਹ ਚਾਰ ਪੰਜ ਮਹੀਨੇ ਬਾਅਦ ਵਿੱਚੋਂ।
ਚਾਰ ਪੰਜ ਮਹੀਨੇ ਬਾਅਦ ਚ ਹੁੰਦਾ।
ਹਾਂਜੀ, ਉਹਨਾਂ ਦਾ ਅਮ, ਇਹਨਾਂ ਦੇ ਵਿਚਾਰੇ ਨੇ ਵੇਖਿਆ ਵੀ ਨਹੀਂ।
ਹੂੰ
ਦਸ ਫਰਵਰੀ ਉੱਨੀ ਸੌ ਤਰਾਨਵੇਂ ਇਹਨਾਂ ਦਾ ਜਨਮ ਹੋਇਆ।
ਦਸ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਜਨਮ ਹੋਇਆ ਤੇ ਉਹ ਬਾਨਵੇਂ ਦੇ ਵਿੱਚ ਜੂਨ ਮਈ ਚ ਚੱਕੇ ਸੀ, ਦੋ ਜੂਨ ਨੂੰ ਚੱਕੇ ਸੀ।
ਹਾਂਜੀ, ਦੋ ਜੂਨ, ਦੋ ਜੂਨ, ਹਾਂਜੀ, ਉੱਨੀ ਸੌ ਬਾਨਵੇਂ। ਸੱਤ ਸੱਤ ਅੱਠ ਮਹੀਨੇ ਹੋ ਗਏ ਉਹਨੂੰ ਹੁੰਦਾ।
ਕੋਈ ਫਿਰ ਮਾੜੀ ਮੋਟੀ ਤਸੱਲੀ ਹੋਈ ਵੀ ਜਦੋਂ ਇਹਨਾਂ ਨੂੰ ਸਜ਼ਾ ਹੁੰਦੀ ਹੈ, ਜਾਂ ਤੁਹਾਨੂੰ ਲੱਗਿਆ ਵੀ ਜੇ ਲੜਾਈ ਲੜੀ ਅਸੀਂ ਤੇ ਕੁਝ ਸਾਨੂੰ ਹਾਸਲ ਹੋਇਆ, ਚਾਹੇ ਦਾਗੀ ਕੀਤੇ ਆ?
ਬਸ ਸਿਰਫ ਇਸ ਗੱਲ ਦੀ ਤਸੱਲੀ ਆ ਕਿ ਲੋਕੀ ਜਿਹੜੇ ਸਾਡੇ ਤੇ ਤੋਹਮਤਾਂ ਲਾਉਂਦੇ ਸੀਗੇ ਨਾ ਵੀ ਖਣੀ ਪੈਸੇ ਲੈ ਗਏ ਆ, ਉਹ ਕਰ ਗਏ ਆ, ਸਾਨੂੰ ਉਹ ਤਸੱਲੀ ਹੋਈ ਕਿ ਅਸੀਂ ਸੱਚੇ ਦੇ ਹੋਏ ਨਾ ਲੋਕਾਂ ਗਾੜੀ, ਜਾਂ ਇੱਕ ਇਹਨਾਂ ਨੂੰ ਮਾੜੀ ਮੋਟੀ ਜਿਹੜੀ ਸਜ਼ਾ ਹੋਈ ਆ ਇਹਨਾਂ ਬੰਦਿਆਂ ਨੂੰ, ਉਹ ਮਾੜਾ ਜਿਹਾ ਹੋਇਆ, ਸਾਨੂੰ ਤਸੱਲੀ। ਹੋਰ ਬਾਕੀ ਤਸੱਲੀ ਇਹ ਵੀ ਸਜ਼ਾ ਬਹੁਤ ਘੱਟ ਹੋਈ ਇਹਨਾਂ ਨੂੰ, ਸਜ਼ਾ ਜਿਹੜੀ ਇਹਨਾਂ ਨੂੰ ਘੱਟੋ ਘੱਟ ਦਸ ਦਸ ਵੀਹ ਵੀਹ ਸਾਲ ਤੇ ਹੁੰਦੀ।
ਹੂੰ ਹੂੰ ਹੂੰ
ਜਿਹੜੇ ਇਹ ਕੰਮ ਕਰਦੇ ਰਹੇ ਆ ਇਹਨਾਂ ਨੂੰ ਉਸ ਉਸ ਮੁਤਾਬਕ ਤੇ ਸਜ਼ਾ ਕੋਈ
ਇੱਕ ਤਾਂ ਪਰਿਵਾਰ ਦਾ ਮੈਂਬਰ ਗਵਾ ਲਿਆ, ਇੱਕ ਲੋਕਾਂ ਦੀਆਂ ਤੋਹਮਤਾਂ ਕੇ ਪੈਸੇ ਲੈ ਕੇ ਘਰੇ ਬੈਠ ਕੇ, ਇੱਕ ਉਸ ਸੱਚੇ ਸਾਬਤ ਹੋਣ ਲਈ ਉਸ ਤੋਂ ਬਾਅਦ ਫਿਰ ਮਰਨਾ ਪਿਆ ਬੱਤੀ ਸਾਲ ਦੀ ਲੜਾਈ 'ਚ।
ਘਰੇ ਬਹਿ ਕੇ ਜੀ। ਬੱਤੀ ਸਾਲ ਦੀ ਲੜਾਈ ਕਰਨੀ ਪਈ ਸੀ ਸਾਨੂੰ ਇਸ ਚੀਜ਼ ਦੀ,
ਮਤਲਬ ਦੁਨੀਆ ਜੇ ਜਿਉਂਦਿਆਂ ਨੂੰ ਨਹੀਂ ਛੱਡਦੀ ਤੇ ਮਰਿਆਂ ਨੂੰ ਵੀ ਨਹੀਂ।
ਮਰਿਆਂ ਨੂੰ ਨੀ ਛੱਡਦੀ ਜੀ, ਇਹ ਤੁਹਾਨੂੰ ਪਤਾ ਹੀ ਹੈ।
ਬਹੁਤ ਬਹੁਤ ਤਕੜਾ ਲੰਮਾ ਪ੍ਰੋਸੈਸ ਆ। ਤੇ ਉਸ ਤੋਂ ਬਾਅਦ ਫਿਰ ਇਹ ਤੇਈ 'ਚ ਗ੍ਰਿਫਤਾਰ ਹੁੰਦੇ ਆ।
ਹਾਂਜੀ, ਤੇਈ ਦੇ ਵਿੱਚ ਫਿਰ ਇੱਥੇ ਪਟਿਆਲਾ ਸੀਬੀਆਈ ਕੋਰਟ ਦੇ ਵਿੱਚ, sorry Chandigarh Mohali C B I court ਦੇ ਵਿੱਚ ਇਹਨਾਂ ਨੂੰ ਹੋਈ ਹੈ।
ਤੁਹਾਡੇ ਮੱਥੇ ਲੱਗਿਆ ਸੂਬਾ?
ਸੁਬਾਹ ਲੱਗਾ ਸੀ, ਐਵੇਂ ਨਾਟਕ ਜੇ ਕਰਦੇ, ਵੀਲ ਚੇਅਰ ਤੇ ਆਇਆ ਚੰਗਾ, ਜੇਲ੍ਹ ਦੇ ਅੰਦਰ ਤੇ ਉਹ ਦੱਸਦੇ ਸੀਗੇ ਵੀ ਚੰਗਾ ਭਲਾ ਤੁਰਿਆ ਫਿਰਦਾ, ਤਾਸ਼ਾਂ ਖੇਡਦਾ, ਉੱਥੇ ਵੀਲ ਚੇਅਰ ਤੇ ਆਇਆ।
ਹੂੰ ਅੱਛਾ।
ਹਾਂ, ਤੇ ਜੱਜ ਸਾਹਿਬ ਨੂੰ ਜੀ ਮੈਂ ਬਿਮਾਰ ਹਾਂ ਜੀ, ਇਹ ਹੈ ਉਹ ਹੈ,
ਹੂੰ ਅੱਛਾ, ਨਾਟਕ ਕੀਤਾ ਇਹਨੇ ਪੂਰਾ, ਮਤਲਬ ਨਾਟਕੀ ਪਹਿਲਾਂ ਲੈ ਕੇ
ਨਾਟਕ ਨਾਟਕ ਕਰਦੇ। ਹੁਣ ਵੀ ਤੁਸੀਂ ਦੇਖਿਓ ਆ ਰੀਸੈਂਟਲੀ ਜਿੰਨੇ ਵੀ ਕੇਸ ਆਪਣੇ ਅਹ, ਇਹਨਾਂ ਦੇ ਖਿਲਾਫ ਹੋਇਆ, ਉਹਨਾਂ ਦੇ ਵਿੱਚ ਜਿੰਨੇ ਵੀ ਆਉਂਦਾ ਇਹ ਵੀਲ ਚੇਅਰ ਤੇ ਆਉਂਦਾ ਜੀ, ਤੇ ਅੰਦਰ ਜੇਲ੍ਹ ਚ ਜਾਂਦੇ ਚੰਗਾ ਭਲਾ ਹੈ। ਇਹਨਾਂ ਨੂੰ ਅੰਦਰ ਸਾਰੀਆਂ ਸਹੂਲਤਾਂ ਮਿਲਦੀਆਂ ਸੀਗੀਆਂ।
ਵੀ ਤੇ ਜਾਂਦਾ ਜਿੱਦਣ ਅਰਦਾਸ ਹੁੰਦਾ।
ਵੀ ਜੱਜ ਅੱਗੇ ਸ਼ੋਅ ਕਰਦੇ ਵੀ ਅਸੀਂ ਤਾਂ ਬ- ਬਜ਼ੁਰਗ ਹੋ ਗਏ ਆ, ਬਿਮਾਰ ਬੰਦੇ ਆ।
ਸ਼ੋਅ ਕਰ ਬਜ਼ੁਰਗ, ਹਾਂ, ਵੀ ਸਾਨੂੰ ਗਿਲਟੀ ਨਾ ਕੀਤਾ ਜਾਵੇ ਜਾਂ ਸਾਨੂੰ ਕੁਛ ਰਹਿਮ ਦੀ ਅਪੀਲ ਜਿਹੜੀ ਹੈ, ਰਹਿਮ ਕੀਤਾ ਜਾਵੇ।
ਹੂੰ ਤੁਹਾਡੀ ਟਾਕ ਉਹਨਾਂ ਨਾਲ ਗੱਲਬਾਤ ਹੋਈ ਕਿ ਭਾਈ ਯਾਰ ਤੁਹਾਡੇ ਪਿਤਾ ਬਾਰੇ ਜਾਂ ਕੋਈ ਏਦਾਂ ਕੋਈ ਮੌਕਾ ਹੀ ਨਹੀਂ ਮਿਲਿਆ?
ਅਸੀਂ ਉਹਨੂੰ ਕੀ ਕਰਾਂਗੇ, ਉਹਨੂੰ ਉਹੋ ਜਿਹੇ ਬੰਦੇ ਤਾਂ ਫਿਰ ਆਪਣਾ ਆਪ ਗੁੱਸਾ ਚਾੜਨੀ ਹੈ।
ਹੂੰ
ਉਹੋ ਜਿਹੇ ਬੰਦੇ ਨਾਲ ਕੀ ਗੱਲ ਕਰਨੀ ਹੈ ਤੇ ਗਵਾਰਾ ਵੀ ਨਹੀਂ ਸਮਝਦਾ।
ਹੂੰ ਸਿਕਿਉਰਿਟੀ ਵੀ ਮਿਲੀ ਸੀ?
ਇਹਨੂੰ ਸਿਕਿਉਰਿਟੀ ਇਹਨਾਂ ਨੂੰ ਮਿਲੀ ਹੋਣੀ ਆ।
ਤੇ ਇਹ ਤੁਹਾਡੇ ਉਤੋਂ ਦੀਆਂ ਅਖਬਾਰਾਂ ਦੀਆਂ ਖਬਰਾਂ ਕਿ ਤੇਜ਼ ਵਾਲੀਆਂ?
ਇਹ ਇਹ ਤੇ ਹੋਣ ਵਾਲੀਆਂ ਜੀ। ਔਰ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦਾ, ਜਿੱਦਣ ਸਜ਼ਾ ਹੋਈ ਹੈ ਨਾ ਜੀ ਚਿਰਮਲ ਚੀਮੇ ਨੂੰ, ਮੈਂ ਉਦਣ ਇੱਕ ਵੀਡੀਓ ਵੀ ਸ਼ਾਇਦ ਬਣਾਈ ਸੀ, ਮੈਨੂੰ ਹੁਣ ਮੈਂ ਪਤਾ ਨਹੀਂ ਲੱਭੇ ਕਿ ਨਾ ਲੱਭੇ, ਦੰਦ ਕੱਢਦਾ ਬਾਹਰ ਨੂੰ ਹੱਸਦਾ ਤੁਰਿਆ ਹੁੰਦਾ ਸੀ।
ਹਾਂ। ਹੂੰ।
ਵਿਖਾਈ ਸ਼ਾਇਦ ਵਿਖਾਈ ਉਹਨਾਂ ਨੂੰ, ਵਿਖਾਈ, ਦੰਦ ਕੱਢਦਾ ਬਾਹਰ ਤੁਰਿਆ ਹੁੰਦਾ ਸੀ।
ਦਿਖਾਇਓ। ਅੱਛਾ, ਇਨ- ਇਹਨਾਂ ਦਾ ਜਿਹੜਾ ਕਾਂਸਟੇਬਲ ਸੀ ਉਦੋਂ?
ਚਰਮਲ ਕਾਂਸਟੇਬਲ ਚਰਮਲ ਚੀਮਾ।
ਅੱਛਾ।
ਦੰਦ ਕੱਢ ਇਹਨਾਂ ਨੂੰ ਇਹਨਾਂ ਨੂੰ ਕੋਈ ਹੈ ਹੀ ਨਹੀਂ ਲੱਥੀ ਚੜੀ ਜਾਂ ਇਹਨਾਂ ਨੂੰ ਜੇਲਾਂ ਤੇ ਆਮ ਬੰਦੇ ਵਾਸਤੇ ਆ। ਆਹ ਦੇਖੋ, ਇਹ ਦੰਦ ਕੱਢਦਾ ਤੁਰਿਆ ਹੁੰਦਾ, ਇਹਨਾਂ ਨੂੰ ਕੋਈ ਹੈ?
ਅੱਛਾ, ਆ ਜਿਹੜਾ ਅਗਲੇ ਪਾਸੇ ਜਾਂਦਾ ਪਿਆ ਕੋਕ ਫੜਿਆ ਜਾਂਦੇ ਹੱਥ 'ਚ।
ਆਹ ਅਗਲੇ ਬੰਨੇ ਆ ਜਿਹੜਾ ਆਹ, ਹਾਂਜੀ ਹਾਂਜੀ, ਇੱਥੇ ਮੈਂ ਤੁਹਾਨੂੰ ਸ਼ੁਰੂ ਤੋਂ ਕਰਕੇ ਦਿਖਾਵਾਂ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੀ, ਆਹ ਦੰਦ ਕੱਢਦਾ ਤੁਰਿਆ ਫਿਰਦਾ। ਇਹਨਾਂ ਨੂੰ ਕੋਈ ਹੈ ਕੋਈ ਸਜ਼ਾ ਹੋਈ ਹੈ ਤੇ ਕੁਛ ਹੋਇਆ ਹੈ?
ਹੂੰ
ਇਹਨਾਂ ਨੂੰ ਪਤਾ ਕਿ ਸਜ਼ਾ ਇਹਨਾਂ ਨੂੰ ਸਿਰਫ ਇੱਕ ਕਾਨੂੰਨ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਆ, ਇਹ ਤਾਂ ਅੰਦਰ ਤੈਸ਼ ਕਰਦੇ ਆ।
ਹੂੰ ਹੂੰ
ਕੀ ਕਰਾਂਗੇ ਉੱਥੇ?
ਮਤਲਬ ਇਹਨਾਂ ਨੇ ਤਰੱਕੀਆਂ ਲਈਆਂ ਉਹ ਤੋਂ ਸਿਰਫ ਗਿਣਤੀ ਵਧਾਉਣ ਲਈ, ਮੈਂ ਪੰਜ ਬੰਦੇ ਮਾਰਤੇ, ਮੇਰਾ ਕੀ ਸਟਾਰ ਵਧੂਗਾ ਜਾਂ ਕੁਝ, ਇਹ ਪ੍ਰੋਸੈਸ ਸੀ ਇਹਨਾਂ ਦਾ?
ਮੈਂ ਨਾ ਰਾਤੀ ਵੇਖਣ ਡਿਆ ਸੀਗਾ, ਸਾਡੇ ਵਕੀਲ ਸਾਹਿਬ ਨੇ ਜਿਹੜੇ ਆਪਣੇ ਬਾਜਵਾ ਸਾਹਿਬ, ਉਹਨਾਂ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ।
ਹੂੰ
ਲਿਸਟ ਬਣਾਈ ਜਿਹੜੀ ਇਹਨੂੰ ਸੌ ਤੋਂ ਵੱਧ ਬੰਦੇ ਦਾ ਤੇ ਇਕੱਲੇ ਸੂਬੇ ਸਰਹੰਦ ਦਾ ਹੀ ਆ। ਹੁਣ ਖਾਲੜਾ ਸਾਹਿਬ ਦੀ ਰਿਪੋਰਟ ਤੁਸੀਂ ਵੇਖੀ ਆ, ਪੱਚੀ ਹਜ਼ਾਰ ਬੰਦਾ, ਖਾਲੜਾ ਸਾਹਿਬ ਨੂੰ ਪਾ ਕੇ ਪੱਚੀ ਹਜ਼ਾਰ ਇੱਕ ਕਰ ਦਿੱਤਾ ਇਹਨਾਂ ਨੇ।
ਹੂੰ
ਇਹਨੂੰ ਕੋਈ ਹੈ ਲੱਥੀ ਚੜੀ?
ਵੀ ਲਾਸ਼ ਹੀ ਇੱਕ ਵਧਾ ਦਿਓ, ਇਨਸਾਫ ਨਹੀਂ ਦੇਣਾ।
ਲਾਸ਼ ਇੱਕ, ਇਹ ਤੇ ਸਿਰਫ ਇਹਨਾਂ ਨੂੰ ਇੱਕ ਗਿਣਤੀ ਆ ਜੀ, ਇਹਨਾਂ ਨੂੰ ਇਹ ਥੋੜੀ ਆ ਇੱਥੇ ਮੱਖੀ ਮਾਰਨ ਮਾਰਨ ਨੂੰ ਜੀ ਨਹੀਂ ਕਰਦਾ ਕਿਸੇ ਹਨਾ, ਜਾਂ ਕੀੜੀ ਮਾਰਨ ਨੂੰ ਜੀ ਨਹੀਂ ਕਰਦਾ, ਤੇ ਇਹਨਾਂ ਇਹਨਾਂ ਦੇ ਕੀੜੀਆਂ ਤੋਂ ਵੀ ਭੈੜੇ ਸਮਝਿਆ ਲੋਕਾਂ ਨੂੰ।
ਹੂੰ
ਇਹਨਾਂ ਨੂੰ ਕੋਈ ਇਹ ਤੇ ਸਿਰਫ ਗਿਣਤੀਆਂ ਵਧਾਉਂਦੇ, ਆਪਣੇ ਮੋਢਿਆਂ ਤੇ ਸਟਾਰ ਵਧਾਉਂਦੇ, ਜਾਂ ਇਹਨਾਂ ਨੂੰ ਪਤਾ ਨਹੀਂ ਕੀ ਦੇਖਦਾ ਹੈ ਕਿ ਪੈਸੇ ਦੇ।
ਤੁਸੀਂ ਛੋਟੇ ਸੀ ਉਦੋਂ, ਜਦੋਂ ਸੂਬਾ ਫਿਰ ਇਸ ਏਰੀਏ 'ਚ ਹੁੰਦਾ ਸੀ, ਦਹਿਸ਼ਤ ਦਾ ਮਾਹੌਲ ਸੀ, ਤੁਹਾਡੇ ਪਿਤਾ ਵੀ ਇਸ ਦੁਨੀਆ ਤੋਂ ਲੈ ਗਿਆ ਉਹ, ਪਰ ਤੁਹਾਨੂੰ ਉਦੋਂ ਏਦਾਂ ਹੁੰਦਾ ਸੀਗਾ ਕਿ ਯਾਰ ਵੀ ਇੱਥੇ ਬੜੀ ਦਹਿਸ਼ਤ ਆ, ਜਾਂ ਇੱਥੇ ਲੋਕ ਕਹਿੰਦੇ ਸੀਗੇ ਨਾ ਭਾਈ ਯਾਰ ਏਦਾਂ ਮਤਲਬ ਮਾਹੌਲ ਬੜਾ ਮਾੜਾ, ਜਾਂ ਇਹ ਡਰਾਵਾ ਹੀ ਇੰਨਾ ਲੋਕਾਂ 'ਚ ਹੁੰਦਾ ਸੀ ਵੀ ਮਾਵਾਂ ਹੀ ਲੁਕੋ ਕੇ ਰੱਖਦੀਆਂ ਸੀ ਬੱਚੇ ਵੀ ਕਿਤੇ ਸਾਡੇ ਬੱਚਿਆਂ ਨੂੰ ਨਾ ਮਾਰ ਦੇਣ?
ਬਿਲਕੁਲ ਜੀ, ਇਸ ਚੀਜ਼ ਦਾ ਨਾ ਇਨਫੀਰੀਅਰਿਟੀ ਜੀ ਕਿ ਜਿੱਦਾਂ ਨਾ ਨਾ ਡਰ ਜਿਹੇ ਦਾ ਸਾਡੇ ਅਜੇ ਤੱਕ ਸਾਡੇ ਹੈਗਾ ਉਹ ਮਨਾਂ ਦੇ ਵਿੱਚ ਇੱਕ ਮਾਹੌਲ ਜਿਹਾ, ਜਿੱਦਾਂ ਦਾ ਸਾਨੂੰ ਉਸ ਟਾਈਮ ਤੇ ਜਿਹੜੇ ਬੱਚੇ ਨੇ ਜਿਸ ਟਾਈਮ ਤੇ ਗਰੋ ਕਰਨਾ ਹੁੰਦਾ ਨਾ, ਉਸ ਟਾਈਮ ਦਾ ਜਿਹੜਾ ਜਿਹੜਾ ਇੱਕ ਡਰ ਦਾ ਮਾਹੌਲ ਜਿਹੜਾ ਉਹ ਬੰਦੇ ਤੇ ਸਾਰੀ ਉਮਰ ਉਹ ਛਾਪ ਜਿਹੀ ਰਹਿੰਦੀ ਆ।
ਹੂੰ ਹੂੰ ਹੂੰ
ਤੇ ਸਾਡੇ ਅਜੇ ਵੀ ਉਹ ਹੈ ਆ ਡਰ ਮਨਾਂ ਦੇ ਵਿੱਚ, ਇਸ ਚੀਜ਼ ਦਾ ਡਰ ਜਿਹਾ ਤਾਂ ਹੈਗਾ ਆ।
ਹੂੰ ਹੂੰ ਹੂੰ
ਮਾਹੌਲ ਜਿਹੜੇ ਜਦੋਂ ਆਪਾਂ ਵੇਖੀਦੇ ਆ ਉਦੋਂ ਤੇ ਮਾਹੌਲ ਹੈ ਹੀ ਇਹੋ ਜਿਹਾ। ਤੇ ਹੁਣ ਤੱਕ ਵੀ ਵੇਖੋ ਉਹਦੇ ਕਦਰਤੀ ਸਾਡੇ ਮਨਾਂ ਦੇ ਵਿੱਚ ਇਹੋ ਜਿਹਾ ਕਿ ਪੁਲਿਸ ਦਾ ਹੂਟਰ ਹੀ ਵੱਜੇ ਤੇ ਲੋਕੀ ਐਵੇਂ ਜਿੱਦਾਂ ਡਰ ਨਹੀਂ ਜਾਂਦੇ, ਉਹ ਇਹ ਉਦੋਂ ਦਾ ਹੀ ਡਰ ਪਾਏ ਗਏ ਸਾਡੇ ਮਨਾਂ 'ਚ।
ਹੂੰ ਹੂੰ
ਉਦੋਂ ਫਿਰ ਮੰਮੀ ਹੋਣਾਂ ਨੇ ਸਾਨੂੰ ਆਪਣੇ ਅੱਖਾਂ ਤੋਂ ਪਰੇ ਨਹੀਂ ਕਿਤੇ ਹੋਣ ਦਿੱਤਾ, ਲਾਗੇ ਲਾਗੇ ਰੱਖਣਾ ਵੀ ਕਿਤੇ ਮੇਰੇ ਤੋਂ ਇਹ ਨਾ ਵੀ ਕਿਤੇ ਕੋਈ ਬਾਹਰ ਜਾਣ ਤੇ ਚੁੱਕ ਕੇ ਲੈ ਹੋਰ ਨਿੱਕੀ ਹੋ ਜਾਏ, ਚੁੱਕ ਕੇ ਲੈ ਜਾਣ ਜਾਂ ਕੁਛ ਹੋ ਜਾਏ।
ਹੂੰ ਹੂੰ ਹੋਰ ਉਹਨੇ ਕੀ ਹੋ ਤੁਹਾਨੂੰ ਇਹ ਸੀ ਵੀ ਕੇਸ ਵਾਪਸ ਲੈਣ ਲਈ ਵੀ ਤੁਹਾਡੇ ਤੇ ਕੋਈ ਹਮਲਾ ਜਾਂ ਏਦਾਂ ਕੁਝ ਕਰ ਸਕਦੇ ਆ?
ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂਜੀ ਕਰਦੇ ਸੀਗੇ, ਡਰਾਉਂਦੇ ਸੀਗੇ ਮੈਨੂੰ ਕਈ ਵਾਰੀ।
ਹੂੰ
ਮੈਂ ਛੋਟਾ ਸੀਗਾ, ਮੈਨੂੰ ਚੁੱਕਣ ਮੈਂ ਵੀ ਇਹਨੂੰ ਚੱਲ ਪਤਾ, ਬਾਕੀ ਤੇ ਬਹੁਤ ਛੋਟੇ ਆ।
ਹੂੰ
ਮੈਨੂੰ ਸਾਨੂੰ ਮੈਨੂੰ ਫਿਰ ਇਹ ਵੀ ਭੱਜ ਭੁੱਜ ਜਾਣਾ ਜਾਂ ਆਸੇ ਪਾਸੇ ਹੋ ਜਾਣਾ, ਮੰਮੀ ਉਹਨਾਂ ਨੇ ਆਸੇ ਪਾਸੇ ਕਰ ਦੇਣਾ।
ਤੇ ਪੁਲਿਸ ਸਿੱਧਾ ਵਰਦੀਆਂ 'ਚ ਹੀ ਆਉਂਦੇ ਸੀ ਉਦੋਂ?
ਆਉਂਦੇ ਸੀ, ਹਾਂਜੀ ਆਉਂਦੇ ਸੀ।
ਮਤਲਬ ਕਿ ਜਿਹੜਾ ਅ, ਅ, ਵਰਦੀ ਦਾ ਇਹਨਾਂ ਨੇ ਪੂਰੀ ਮਤਲਬ ਕਿ ਗੁੰਡਾਗਰਦੀ ਕੀਤੀ ਹੈ ਜਾਂ ਉਹਨੂੰ ਵਰਤਿਆ ਪੂਰਾ ਤੇ ਸਰਕਾਰਾਂ ਨੇ ਸਾਥ ਦਿੱਤਾ।
ਕਰਦੇ ਸੀ ਬਿਲਕੁਲ ਜੀ, ਬਿਲਕੁਲ ਜੀ। ਡਰਾਉਂਦੇ ਰਹੇ ਉਦੋਂ ਤੱਕ, ਆ ਹੁਣ ਤੱਕ ਡਰਾਉਂਦੇ ਰਹੇ ਜਦੋਂ ਕੇਸ ਚੱਲਦਾ ਸੀਗਾ।
ਹੂੰ ਹੂੰ
ਇਹ ਤੋਂ ਇਹਨਾਂ ਦੀ ਇੰਨੀ ਹਿੰਮਤ ਵੇਖੋ ਵਧੀ ਇਹਨਾਂ ਦੇ, ਪਤਾ ਨਹੀਂ ਜਾਂ ਇਹਨਾਂ ਨੂੰ ਡਰ ਨਹੀਂ ਲੱਗਦਾ ਵੀ ਅਸੀਂ ਕਿਸੇ ਦੇ ਘਰ ਜਾ ਕੇ ਚੱਲੇ ਹਾਂ ਤੇ ਕਿਹੋ ਜਿਹੀ ਗੱਲ ਕਰਨ ਲੱਗੇ ਹਾਂ।
ਹੂੰ
ਇੱਥੋਂ ਤੱਕ ਆ ਜਾਂਦੇ ਸੀਗੇ, ਘਰ ਤੱਕ ਆ ਕੇ। ਗੁਰਮੀ ਜਿਹੜਾ ਗੁਰਦੇਵ ਸੀਗਾ ਉਹ ਆ ਗਿਆ
ਆਫਰ ਲੈ ਕੇ,
ਆਫਰ ਲੈ ਕੇ ਆ ਕੇ। ਪਹਿਲਾਂ ਡਰਾਉਣ ਆਉਂਦੇ ਸੀਗੇ, ਮੁੜ ਕੇ ਆਫਰਾਂ ਲੈ ਕੇ ਆਉਣ ਲੱਗ ਗਏ। ਇਹਨਾਂ ਨੂੰ ਕੋਈ ਡਰ ਹੀ ਨਹੀਂ ਹੁੰਦਾ ਸੀਗਾ।
ਤੇ ਸਿੱਧਾ ਘਰੇ ਹੀ ਆਉਂਦੇ ਸੀਗੇ।
ਸਿੱਧਾ ਘਰ ਇੱਥੇ ਆਉਂਦਾ ਸੀ, ਨਾਲ ਮੁਲਾਜ਼ਮ ਇਹਨਾਂ ਦੇ।
ਦੱਸੋ ਕਿੰਨੇ ਪੈਸੇ ਚਾਹੀਦੇ, ਕੀ ਆਂਦੇ ਸੀ?
ਦੱਸੋ ਆਪ ਕੇਸ ਵਾਪਸ ਲੈ ਲਓ, ਦੱਸੋ ਕੀ ਚਾਹੀਦਾ ਤੁਹਾਨੂੰ, ਕਿੰਨੇ ਪੈਸੇ ਲੈਣੇ ਆ, ਪੰਜ, ਦਸ, ਵੀਹ, ਪੰਜਾਹ, ਕੀ ਲੈਣਾ ਤੁਸੀਂ?
ਪਰਿਵਾਰ ਦਾ ਕੀ ਫੈਸਲਾ ਹੁੰਦਾ ਸੀ?
ਨਹੀਂ, ਅਸੀਂ ਕਾਲਖ ਨਹੀਂ ਜੀ ਖੱਟਣੀ, ਕੇਸ ਲੜਾਂਗੇ ਕੁਛ ਵੀ ਹੋਵੇ।
ਇਹ ਵੀ ਨਾ ਇੱਕ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਾਨੂੰ ਬੱਤੀ ਸਾਲ ਆਪਦਾ ਦਾਗ ਧੋਣ ਤੇ ਲੱਗ ਗਏ, ਜੇ ਧੁੱਪਿਆ ਤਾਂ ਇਕੱਲਾ ਦਾਗ ਧੁੱਪਿਆ ਵੀ ਅਸੀਂ ਵਿਕੇ ਨਹੀਂ।
ਹਾਂ ਵੀ ਨਹੀਂ
ਇਹ ਕੀ ਹੁੰਦਾ ਕਿ ਤੁਹਾਡੇ ਕੋਲੇ ਆ ਕੇ ਆਫਰ ਕਰ ਦਿੱਤੀ, ਬਾਹਰ ਕਹਿ ਦਿੰਦੇ ਹੋਣਗੇ ਵੀ ਅਸੀਂ ਤਾਂ ਖਰੀਦ ਲਈ। ਕਿਉਂਕਿ ਮਤਲਬ ਕਿ ਇਹ ਦੋ ਪਾਸੇ ਦੋ ਪਾਸੇ ਚੱਲਦੇ ਆ ਨਾ, ਲੋਕਾਂ ਦੇ ਵਿੱਚ ਚਰਚਾ ਵੀ ਕਰਾ ਦੇਣੀ, ਬਦਨਾਮੀ ਵੀ ਹੋ ਜਾਂਦੀ ਹੈ, ਫਿਰ ਕਈ ਵਾਰ ਬੰਦਾ ਅੱਕ ਕੇ ਬਹਿ ਜਾਂਦਾ, ਅਗਲਾ ਕਹਿੰਦਾ ਛੱਡੋ ਕੇਸ ਨੂੰ।
ਕੀ ਪਤਾ ਕੀ ਕਹਿੰਦੇ ਨੇ, ਬਿਲਕੁਲ ਬਦਨਾਮੀ, ਹਾਂ ਬਿਲਕੁਲ ਜੀ ਬਿਲਕੁਲ। ਇਹ ਉਹੀ ਗੱਲ ਕਰਦੇ ਨਾ ਵੀ ਸਾਨੂੰ ਆਪਣਾ ਦਾਗ ਧੋਣ ਹੀ ਬੱਤੀ ਸਾਲ ਲੱਗ ਗਿਆ, ਪਰ ਸਾਨੂੰ ਇਸ ਕੇਸ ਚੋਂ ਨਿਕਲਿਆ ਕੁਛ ਨਹੀਂ, ਸਜ਼ਾਵਾਂ ਤੋਂ ਉਹਨਾਂ ਨੂੰ ਕੋਈ ਹੋਈਆਂ ਨਹੀਂ।
ਮਤਲਬ ਕਿ ਪੂਰੀ ਸੰਤੁਸ਼ਟੀ ਤੁਹਾਡੀ ਰੂਹ ਨੂੰ ਨਹੀਂ ਹੋਈ।
ਸਿਰਫ ਇੱਕ ਆਪਣਾ ਨੂੰ ਸੱਚੇ ਕਰਨ ਨੂੰ ਵੀ ਹਾਂ ਵੀ ਅਸੀਂ ਕੁਛ ਲਿਆ ਨਹੀਂ, ਅਸੀਂ ਵਿਕੇ ਨਹੀਂ।
ਹੂੰ ਹੂੰ ਫਿਰ ਇਹਨਾਂ ਦੀ ਨੌਕਰੀ ਮਿਲ ਗਈ ਤੁਹਾਨੂੰ?
ਨੌਕਰੀ ਹਾਂਜੀ ਬਾਅਦ ਵਿੱਚ ਮਿਲੀ ਹੈ ਜੀ ਮੈਨੂੰ।
ਸੱਤ ਸਾਲ ਦੇ ਆਧਾਰ ਤੇ ਕੇਸ ਲਾਇਆ ਸੀ।
ਜਾਂ ਸੱਤ ਸਾਲ ਵਾਲਾ ਜਿਹੜਾ ਕੇਸ ਲੱਗਿਆ ਬੀਬੀ, ਉਹਦੇ ਆਧਾਰ ਤੇ ਮਿਲੀ?
ਹਾਂਜੀ ਹਾਂਜੀ, ਜਦੋਂ ਕੋਈ ਸੱਤ ਸਾਲ ਡਿਊਟੀ ਤੇ ਨਾ ਨਾ ਹਾਜ਼ਰ ਹੋਵੇ ਤੇ ਇੱਕ ਕਾਨੂੰਨ ਹੁੰਦਾ ਜੀ ਵੀ ਆਪਾਂ ਲਾ ਸਕਦੇ ਹਾਂ ਕੇਸ।
ਅੱਛਾ।
ਫਿਰ ਅਸੀਂ ਇੱਥੇ ਸਿਵਲ ਕੇ ਜੱਜ ਦੇ ਲਾਇਆ ਸੀ ਅੰਮ੍ਰਿਤਸਰ, ਤੇ ਉਹ ਸਾਡਾ ਤਿੰਨਾਂ ਮਹੀਨਿਆਂ 'ਚ ਹੱਲ ਹੋ ਗਿਆ ਇੱਕ ਤਰਫਾ ਕੇਸ।
ਹੂੰ ਹੂੰ
ਫਿਰ ਇਹਨੂੰ ਸਰਵਿਸ ਮਿਲੀ ਸੀ।
ਬਿਲਕੁਲ। ਵੈਸੇ ਮੈਂ ਇੱਥੇ ਇੱਕ ਗੱਲ ਕਰਦਾ ਕਿ ਅਸਰ ਰਸੂਖ ਵਾਲਾ ਪਿੰਡ ਹੈ ਇਹ, ਮਤਲਬ ਇੱਕ ਪਰਿਵਾਰ ਆ। ਇਹ ਮਾਤਾ ਜੀ ਇਸ ਟਾਈਮ ਪਿੰਡ ਦੇ ਮੌਜੂਦਾ ਸਰਪੰਚ ਵੀ ਨੇ ਤੇ ਲੰਮਾ ਸਮਾਂ ਪ੍ਰੋਸੈਸ। ਵੱਡੀ ਗੱਲ ਮੈਨੂੰ ਇਹ ਲੱਗੀ ਇਸ ਚੀਜ਼ ਚੋਂ ਕਿ ਬੱਤੀ ਸਾਲ ਇਹਨਾਂ ਨੂੰ ਇਸ ਚੀਜ਼ ਤੇ ਲੱਗ ਗਏ ਕਿ ਲੋਕ ਇਹ ਨਾ ਕਹਿ ਦੇਣ ਕਿ ਪਰਿਵਾਰ ਬਾਅਦ ਦੇ ਵਿੱਚ ਕੁਲਦੀਪ ਸਿੰਘ ਦੇ ਜਾਣ ਤੋਂ ਬਾਅਦ ਵਿਕ ਗਿਆ ਜਾਂ ਉਹਦਾ ਜਿਹੜਾ ਮੁੱਲ ਖੱਟ ਲਿਆ। ਸਿਰਫ ਆਪਦੇ ਮਾਂ ਪਿਓ, ਜਿਹੜਾ ਪਿਤਾ ਸੀ ਇਹਨਾਂ ਦੇ, ਸੌਰੀ ਪਿਤਾ ਦੀ, ਮਤਲਬ ਕਿ ਇਸ ਗੱਲ ਦੀ ਤੋਹਮਤ ਨਾ ਲੱਗ ਜੇ ਕਿ ਪਿਤਾ ਦਾ ਮੁੱਲ ਵੱਟ ਕੇ ਇਹਨਾਂ ਨੇ ਮੁੰਡਿਆਂ ਨੇ ਘਰੇ ਰੱਖ ਲਿਆ। ਪਰ ਉਸ ਵੀਰ ਨੇ ਤਾਂ ਕਹਿ ਲਈਏ ਕਿ ਉਹਨਾਂ ਦੀ ਸ਼ਕਲ ਨਹੀਂ ਵੇਖੀ, ਜੇ ਵੇਖੀ ਹੈ ਤਾਂ ਤਸਵੀਰ ਦੇ ਰਾਹੀਂ ਵੇਖੀ ਹੈ। ਜਿਹੜੇ ਕਾਰਜ ਹੁੰਦੇ ਆ ਘਰਾਂ ਦੇ ਵਿੱਚ ਛੋਟੇ ਵੱਡੇ, ਪਿਤਾ ਚਾਹੇ ਮੰਜੇ ਤੇ ਹੋਵੇ ਚਾਹੇ ਜਿਵੇਂ ਵੀ ਹੋਵੇ, ਜਿਹੜਾ ਅੱਖਾਂ ਦੇ ਸਾਹਮਣੇ ਜਾਣਾ ਉੱਥੇ ਹੀ ਸੰਤੁਸ਼ਟੀ ਹੁੰਦੀ, ਜਿਹੜੀ ਇਸ ਤਰ੍ਹਾਂ ਦੀ ਕੋਈ ਸੰਤੁਸ਼ਟੀ ਨਹੀਂ ਹੁੰਦੀ ਕਿ ਜਿਹੜਾ ਇਸ ਤਰ੍ਹਾਂ ਚੁੱਕ ਕੇ ਲਵਾਰਸ ਕਰ ਦੇਣਾ। ਅੱਜ ਵੀ ਇਹਨਾਂ ਨੂੰ ਇਹ ਕਲੀਅਰ ਹੀ ਨਹੀਂ ਗੱਲ, ਉਹ ਭਗੌੜਾ ਦੱਸੀ ਜਾਂਦੇ ਨੇ, ਇਹ ਇਹ ਇਹਨਾਂ ਦੇ ਮੁਤਾਬਕ ਉਹਨਾਂ ਦਾ ਇੰਨਾ ਤਸੀਹੇ ਦੇ ਦਿੱਤੇ, ਮਤਲਬ ਗੱਲ ਕਲੀਅਰ ਹੀ ਨਹੀਂ ਹੋਈ। ਤੇ ਕੋਰਟਾਂ ਕਚਹਿਰੀਆਂ ਦੇ ਬੱਤੀ ਸਾਲ ਇਸ ਚੀਜ਼ ਨੂੰ ਕਲੀਅਰ ਕਰਨ ਤੇ ਲੱਗ ਗਏ, ਸੱਤ ਸਾਲ ਤਾਂ ਇਹਨਾਂ ਨੂੰ ਇਸ ਚੀਜ਼ ਤੇ ਕਲੀਅਰ ਕਰਨ ਤੇ ਲੱਗੇ ਕਿ ਉਹਦਾ ਜਿਹੜਾ ਡੈਥ ਸਰਟੀਫਿਕੇਟ ਤਿਆਰ ਹੁੰਦਾ, ਤੇ ਉਦੋਂ ਬਾਅਦ ਬੱਤੀ ਸਾਲ ਜਿਹੜੇ ਸੀਗੇ ਉਹਦੇ ਵਿੱਚ ਸੂਬਾ ਤੇ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੇ ਵਿੱਚ। ਤੇ ਸਜ਼ਾਵਾਂ ਕੀ ਹੋਈਆਂ? ਪੰਜ ਪੰਜ ਸਾਲ ਦੀਆਂ
ਤਿੰਨ ਸਾਲ ਤੇ ਸੂਬੇ ਨੂੰ ਤਿੰਨ ਸਾਲ ਹੋਈ ਜੀ, ਝਿਰਮਲ ਨੂੰ ਪੰਜ ਸਾਲ ਹੋਈ ਹੈ ਜੀ।
ਸਿਰਫ।
ਹਾਂਜੀ, ਤੇ ਜਿਹੜਾ ਗੁਰਦੇਵ ਸਿੰਘ ਸੀਗਾ ਉਹਦੀ ਤੇ ਡੈਥ ਹੋ ਗਈ ਸੀਗੀ,
ਉਹ ਪਹਿਲਾਂ ਹੀ ਮਰ ਗਿਆ ਸੀ।
ਉਹ ਪਹਿਲਾਂ ਹੀ ਮਰ ਗਿਆ ਸੀਗਾ ਜੀ।
ਉਹਨੂੰ ਜ਼ਿਆਦਾ ਹੋਣੀ।
ਉਹ ਕਿਵੇਂ ਮਰ ਗਿਆ ਸੀ?
ਉਹਦੀ ਪਤਾ ਨਹੀਂ, ਸ਼ਾਇਦ ਨੈਚੁਰਲ ਡੈਥ ਹੀ ਹੋਈ ਉਹਦੀ ਜੀ।
ਹੂੰ।
ਹਾਂਜੀ।
ਜਿਹੜੀ ਹੁਣ ਇਹਦੀ ਤੁਸੀਂ ਖਬਰ ਸੁਣੀ ਹੈ ਸੂਬੇ ਵਾਲੀ, ਜਿਹੜੀ ਜੇਲ੍ਹ ਦੇ ਵਿੱਚ ਇਹਦੇ ਨਾਲ ਜੋ ਕੁਝ ਹੋਇਆ, ਤੁਹਾਨੂੰ ਕੋਈ ਉੱਥੇ ਕੀ ਫੀਲ ਕੀ ਹੋਇਆ?
ਹੂੰ। ਸਾਨੂੰ ਤਾਂ ਖੁਸ਼ੀ ਹੋਈ ਹੈ ਜੀ, ਇਸ ਚੀਜ਼ ਦੀ ਖੁਸ਼ੀ ਹੋਈ ਆ।
ਹੂੰ।
ਕਿਸੇ ਨਾ ਕਿਸੇ ਕਹਿੰਦੇ ਨਾ ਜਿੱਦਾਂ ਪਾਤਸ਼ਾਹ ਆਪ ਕੰਮ ਕਰਵਾ ਲੈਂਦਾ ਕਈ ਵਾਰੀ ਕਿਸੇ ਕੋਲੋਂ।
ਹੂੰ।
ਚੜ੍ਹਦੀ ਕਲਾ ਸਿੰਘ ਹੈ ਜੀ ਉਹ, ਸੰਦੀਪ ਸਿੰਘ ਉਹਨੇ ਵਧੀਆ ਕੰਮ ਕੀਤਾ, ਅਸੀਂ ਤੇ ਖੁਸ਼ ਹਾਂ ਇਸ ਚੀਜ਼ ਤੇ।
ਹੂੰ।
ਇਹਨੂੰ ਸਜ਼ਾ ਤੇ ਮਿਲੀ ਨਾ, ਪਰ ਇੱਕ ਚੀਜ਼ ਦਾ ਹੈਗਾ ਥੋੜਾ ਜਿਹਾ ਕਿ ਥੋੜਾ ਜਿਹਾ ਹੋਰ ਰਿੜਕਦਾ ਨਾ ਇਹ, ਮਰ ਛੇਤੀ ਗਿਆ ਹੈ।
ਰਾਂਝਾ।
ਰਾਂਝਾ ਥੋੜਾ ਜਿਹਾ ਰਿੜਕਦਾ, ਹੋਰ ਦਸ ਵੀ ਦੇਣੀ ਭਾਵੇਂ ਰਿੜਕ ਲੈਂਦਾ ਇਹਨੂੰ, ਪਰ ਮੌਤ ਨੂੰ ਆਪ ਆਵਾਜ਼ ਮਾਰਦਾ ਕਿ ਮੈਨੂੰ ਆ ਜੇ, ਰਿੜਕਿਆ ਘੱਟ ਆ।
ਹੂੰ। ਬਿਲਕੁਲ, ਇਹ ਸਾਰੇ ਲੋਕ ਹੀ ਇਹ ਗੱਲ ਕਹਿ ਰਹੇ ਨੇ ਕਿ ਥੋੜੇ ਕੁ ਦਿਨ ਹੋਰ ਚਾਹੀਦੇ, ਕਿਉਂਕਿ ਜ਼ੁਲਮ ਵਾਲਾ ਕੀਤਾ ਸੀ।
ਥੋੜਾ ਜਿਹਾ ਹੋਰ ਰਿੜਕਦਾ ਘੱਟੋ ਘੱਟ। ਹਾਂ, ਜਿੰਨੇ ਨੇ ਕੀਤੇ, ਜਿੰਨੇ ਨੇ ਚੁੱਕ ਕੇ ਲਾਤਾ ਕਿਤੇ ਉਹਨੇ ਤੇ ਨਹੀਂ ਕਰ ਲੈਂਦਾ।
ਨਹੀਂ, ਇਹ ਜਿਹੜੀ ਇਹਦੇ ਖਿਲਾਫ ਇਸ ਸਿਸਟਮ 'ਚ ਲੋਕ ਬੋਲਦੇ ਆ, ਉਹ ਤਾਂ ਵੀ ਹੈ ਨਾ ਥੋੜਾ ਜਿਹਾ ਸਿਸਟਮ। ਇਹ ਸੂਬਾ ਸਰਹੰਦ ਤੇ ਗੁਰੂ ਦੇ ਪਰਿਵਾਰ ਦੇ ਨਾਲ ਕੰਪੈਰੀਜ਼ਨ ਕਰਕੇ ਵੀ ਮੈਂ ਜਿਹੜਾ ਉਹਨੇ ਜ਼ੁਲਮ ਕੀਤਾ, ਮੈਂ ਉਹਦੀ ਰੂਹ ਆ, ਹੁਣ ਮੈਂ ਉਹਦੇ ਸਿੱਖਾਂ ਤੇ ਜ਼ੁਲਮ ਕਰੂੰਗਾ, ਤਾਂ ਹੀ ਤਾਂ ਸੂਬਾ ਸਰਹੰਦ ਕਹਾਉਂਦਾ ਸੀ ਆਪਦੇ ਆਪ।
ਤੇ ਕੋਈ ਗੱਲ ਨਹੀਂ, ਫਿਰ ਪਾਤਸ਼ਾਹ ਨੇ ਲੈ ਲਿਆ ਨਾ, ਫਿਰ ਆਪਣਾ ਕੰਮ ਕਰਵਾ ਲਿਆ ਨਾ।
ਹੂੰ।
ਜੇ ਇਹਨੇ ਲੋਕਾਂ ਨੂੰ ਲਵਾਰਸ ਕਰਤਾ ਸੀ ਤੇ ਇਹਦੀ ਵੀ ਲਾਸ਼ ਨਹੀਂ ਕੋਈ ਲੈਣ ਡਿਆ ਹੁਣ, ਇਹਦੇ ਆਪਣੀ ਨਹੀਂ ਲੈਣ ਡਿਆ। ਅਸੀਂ ਮੰਗਦੇ ਸੀ ਆਪਣੇ ਦੀਆਂ ਲਾਸ਼ਾਂ ਕਿ ਸਾਨੂੰ ਸਾਡੇ ਦੀਆਂ ਲਾਸ਼ਾਂ ਹੀ ਦੇ ਦਿਓ, ਤੇ ਇਹਦੇ ਪਰਿਵਾਰ ਵਾਲਿਆਂ ਨੇ ਅਸੀਂ ਲਾਸ਼ ਨਹੀਂ ਲੈਣੀ।
ਹੂੰ। ਹੂੰ। ਹੂੰ।
ਪਾਤਸ਼ਾਹ ਫਿਰ ਆਪੇ ਕਰਵਾ ਲੈਂਦੇ ਨਾ ਕੰਮ।
ਹੂੰ। ਮੈਂ ਵੀਰ ਨਾਲ ਇੱਕ ਦੋ ਮਿੰਟ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਵੀਰੇ, ਮਤਲਬ ਤੁਹਾਡੀ ਆਜੋ ਨੇੜੇ ਆਜੋ ਵੀ, ਤੁਹਾਡੀ ਡੇਟ ਆਫ ਬਰਥ ਬਾਅਦ ਚ ਹੋਇਆ, ਪਿਤਾ ਦੇ ਸੰਸਕਾਰ ਹੀ ਨਹੀਂ ਮਿਲੇ। ਇਹ ਚੀਜ਼ ਬਹੁਤ ਵੱਡੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਜੇ ਗੱਲ ਕਰੀਏ ਕਿ ਜਿੱਥੇ ਬਾਪ ਨੇ ਖੜ ਜਾਣਾ ਹੋਰ ਕੋਈ ਨਹੀਂ ਖੜਦਾ। ਇਹਨਾਂ ਬੁੱਚੜਾਂ ਕਰਕੇ।
ਹਾਂਜੀ, ਤਾਂ ਮੈਨੂੰ ਤੇ ਵੱਡੇ ਭਾਈ ਨੇ ਜਿੱਦਾਂ ਹਨਾ, ਇਹਨਾਂ ਨੇ ਹੀ ਪਾਲਿਆ ਜਾਂ ਮਾਤਾ ਜੀ ਨੇ ਪਾਲਿਆ।
ਹਾਂ।
ਨਾ ਮੈਨੂੰ ਇਹਨਾਂ ਦੇਖਣ ਦਾ ਮੌਕਾ ਹੀ ਨਹੀਂ ਦਿੱਤਾ।
ਹੂੰ। ਇਹਨਾਂ ਬੁੱਚੜਾਂ ਦੇ ਕਰਕੇ।
ਜੀ।
ਠੀਕ ਹੈ, ਬਿਲਕੁਲ ਇਹ ਗੱਲ ਇੱਥੇ ਹੁੰਦੀ ਵੀ ਨਹੀਂ ਗੀ। ਜੇ ਕਹੀਏ ਨਾ ਵੀ ਆਪਾਂ ਉੱਥੇ ਉਸ ਤਰੀਕੇ ਨਾਲ ਗੱਲ ਕਰ ਲਾਂਗੇ, ਇਦਾਂ ਗੱਲ ਹੁੰਦੀ ਨਹੀਂ। ਕਾਰਨ ਇਹਦਾ ਇਹ ਹੁੰਦਾ ਹੈ ਕਿ ਇਹ ਚੀਜ਼ਾਂ ਹੀ ਇਦਾਂ ਦੀਆਂ ਹੁੰਦੀਆਂ ਨੇ, ਪਰ ਇਹਨਾਂ ਬੁੱਚੜਾਂ ਨੇ ਕੁਝ ਨਹੀਂ ਸੋਚਿਆ ਹੈਗਾ। ਇੱਕ ਇੱਕ ਘਰ ਦੀ ਕਹਾਣੀ ਨਹੀਂ ਕਿ ਬਹੁਤ ਘਰਾਂ ਦੀਆਂ ਕਹਾਣੀਆਂ, ਜਿਨ੍ਹਾਂ ਘਰਾਂ ਨੂੰ ਦਬਾ ਲਿਆ ਗਿਆ, ਡਰਾ ਲਿਆ ਗਿਆ, ਜਾਂ ਜਿਨ੍ਹਾਂ ਦੇ ਘਰਾਂ ਦੇ ਪਰਿਵਾਰ ਦੇ ਮੈਂਬਰ ਬਹੁਤ ਘੱਟ ਸੀਗੇ ਤੋਂ ਇਸ ਕਰਕੇ ਡਰ ਗਏ ਕਿ ਜਿਹੜਾ ਇੱਕ ਪਿੱਛੇ ਹੈਗਾ ਘਰ ਕਿਵੇਂ ਚਲਾਉਣਾ, ਜਾਂ ਕਈਆਂ ਨੂੰ ਬਦਨਾਮ ਕਰ ਦਿੱਤਾ ਗਿਆ। ਪਰ ਵਿਕਿਆ ਨਹੀਂ ਕੋਈ ਹੋਊਗਾ ਇਸ ਕੇਸ ਦੇ ਵਿੱਚ, ਇਹ ਗੱਲ ਕਲੀਅਰ ਆ, ਕਿਉਂਕਿ ਜਿਹਦਾ ਜੀ ਚਲਾ ਜਾਂਦਾ ਉਹ ਕਦੇ ਪੈਸੇ ਦੇ ਮੁੱਲ ਨਹੀਂ ਵੱਟਦਾ। ਉਹ ਪਤਾ ਨਹੀਂ ਅਰਬਾਂ ਰੁਪਏ ਉਹਨੇ ਖੁਦ ਕਮਾ ਲੈਣੇ ਸੀਗੇ, ਉਹਨੇ ਪੁੱਤਰ ਆਪਦੇ ਕਿਤੇ ਸੈੱਟ ਕਰ ਲੈਣੇ ਸੀ, ਪਰਿਵਾਰ ਕਿੱਥੇ ਲੈ ਜਾਣਾ ਸੀਗਾ। ਤੇ ਅੱਜ ਇਹਨਾਂ ਨੂੰ ਬੱਤੀ ਸਾਲ ਇੱਕ ਸੀਰ ਦੀ ਤਰ੍ਹਾਂ ਕਚਹਿਰੀਆਂ ਦੇ ਵਿੱਚ ਕੱਟਣਾ ਪਿਆ, ਹਰ ਮਹੀਨੇ ਤਰੀਕਾਂ ਭੁਗਤ ਭੁਗਤ ਕੇ ਲਾਸਟ ਤੇ ਆ ਕੇ ਜੇ ਸਜ਼ਾ ਹੋਈ ਤੇ ਦੋ ਤਿੰਨ ਸਾਲ। ਇਹ ਸਮਝਣਾ ਪਊਗਾ ਕਿ ਇਨਸਾਫ ਕਿੱਥੇ ਖੜਾ, ਤੇ ਸਰਕਾਰਾਂ ਨੂੰ ਵੀ ਇਹ ਸਮਝਣਾ ਪਊਗਾ ਭਾਈ ਜਿਹਨੇ ਜ਼ੁਲਮ ਕੀਤਾ ਉਹਦੀ ਸਜ਼ਾ ਜਿਹੜੀ ਉਹ ਬਣਦੀ ਸਹੀ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ।